ਸਤਿ ਸ਼੍ਰੀ ਅਕਾਲ, Randeep Pandher official ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਰਣਦੀਪ ਪੰਧੇਰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਖਲੀਲ ਜਿਬਰਾਨ ਇੱਕ ਥਾਂ ਤੇ ਲਿਖਦੇ ਨੇ, ਉਹ ਕਹਿੰਦੇ ਕਿ ਖੁਸ਼ ਹੋ ਕਿਸੇ ਨੂੰ ਨਾ ਦੱਸੋ, ਜ਼ਿੰਦਗੀ 'ਚ ਕੋਈ ਤਰੱਕੀ ਹੋਈ ਹੈ, ਇਹਨਾਂ ਖੂਬਸੂਰਤ ਪਲਾਂ ਨੂੰ ਮਾਣੋ, ਪਰ ਇਹਦੇ ਬਾਰੇ ਕਿਸੇ ਨਾਲ ਜ਼ਿਕਰ ਨਾ ਕਰਿਓ। ਲੋਕ ਤੁਹਾਡੇ ਨਿੱਜੀ ਪਲਾਂ ਨੂੰ, ਖੂਬਸੂਰਤ ਪਲਾਂ ਨੂੰ ਬਰਬਾਦ ਕਰ ਦਿੰਦੇ ਆ। ਇੱਕ ਦੂਜੀ ਥਾਂ ਤੇ ਉਹ ਲਿਖਦੇ ਨੇ ਕਿ ਜ਼ਿੰਦਗੀ ਬਹੁਤ ਸੋਹਣੀ ਹੈ, ਇਹਨੂੰ ਖੁੱਲ੍ਹ ਕੇ ਮਾਣੋ। ਜੇਕਰ ਤੁਸੀਂ ਜਾਣ ਜਾਓਗੇ ਕਿ ਲੋਕ ਮਰਿਆਂ ਹੋਇਆਂ ਨੂੰ ਕਿੰਨੀ ਛੇਤੀ ਭੁੱਲ ਜਾਂਦੇ ਆ, ਤਾਂ ਤੁਸੀਂ ਲੋਕਾਂ ਨੂੰ ਪ੍ਰਭਾਵਿਤ ਕਰਨ ਲਈ ਜਿਉਣਾ ਛੱਡ ਦਿਓਗੇ। ਇਹ ਉਹ ਦੋਵੇਂ ਗੱਲਾਂ ਏ ਜਿਹੜੀਆਂ ਜਿਨ੍ਹਾਂ ਨੂੰ ਪੜ੍ਹ ਕੇ ਅਸੀਂ ਕਹਿ ਸਕਦੇ ਹਾਂ ਵੀ ਕਿਤਾਬਾਂ ਸਾਨੂੰ ਜ਼ਿੰਦਗੀ ਜਿਉਣਾ ਸਿਖਾਉਂਦੀਆਂ ਨੇ, ਹਨਾ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੈਂ ਤੁਹਾਡੇ ਨਾਲ ਉਹੀ ਗੱਲਾਂ ਕਰਨੀਆਂ ਕਿ ਲੋਕਾਂ ਤੋਂ ਨਾ ਆਪਣੀ ਜ਼ਿੰਦਗੀ ਦੀ ਨਿੱਜਤਾ ਕਿੰਨੀ ਕੁ ਜ਼ਰੂਰੀ ਹੈ ਕਾਇਮ ਰੱਖਣੀ। ਉਹੀ ਗੱਲਾਂ ਤੁਹਾਡੇ ਨਾਲ ਮੈਂ ਇਸ ਪ੍ਰੋਗਰਾਮ ਦੇ ਵਿੱਚ ਸਾਂਝੀਆਂ ਕਰਨੀਆਂ, ਉਹ ਛੇ ਗੱਲਾਂ ਜਿਹੜੀਆਂ ਤੁਹਾਡੀ ਜ਼ਿੰਦਗੀ ਦੀਆਂ ਤੁਸੀਂ ਕਦੇ ਕਿਸੇ ਨਾਲ ਸਾਂਝੀਆਂ ਨਹੀਂ ਕਰਨੀਆਂ, ਕਦੇ ਕਿਸੇ ਨਾਲ ਸਾਂਝੀਆਂ ਨਹੀਂ ਕਰਨੀਆਂ। ਜੇ ਕਰੋਗੇ ਤਾਂ ਫਿਰ ਤੁਹਾਡੀ ਜ਼ਿੰਦਗੀ ਦੇ ਵਿੱਚ ਸਮੱਸਿਆਵਾਂ ਵਧਣਗੀਆਂ ਹੀ ਵਧਣਗੀਆਂ। ਸਭ ਤੋਂ ਪਹਿਲੀ ਗੱਲ, ਆਪਣੇ ਲਾਈਫ ਗੋਲਸ ਕਿਸੇ ਨੂੰ ਨਾ ਦੱਸੋ। ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੀ ਕੁਝ ਕਰਨਾ ਚਾਹੁੰਦੇ ਹੋ, ਇਹ ਕਦੇ ਕਿਸੇ ਨਾਲ ਸਾਂਝਾ ਨਾ ਕਰਿਓ। ਹੁਣ ਕਿਉਂ ਨਹੀਂ ਕਰਨਾ? ਇਹਦਾ ਕਾਰਨ ਇਹ ਹੈ ਕਿ ਲੋਕ ਨਾ ਤੁਹਾਨੂੰ ਡੀਮੋਟੀਵੇਟ ਕਰਨ ਨੂੰ ਤਿਆਰ ਬੈਠੇ ਨੇ। ਲੈ ਯਾਰ, ਆਹ ਕੰਮ ਤੇਰੇ ਤੋਂ ਨਹੀਂ ਹੋਣਾ, ਫਲਾਣੇ ਨੇ ਵੀ ਕੀਤਾ ਸੀ, ਉਹ ਤੋਂ ਤਾਂ ਹੋਇਆ ਨਹੀਂ, ਤੂੰ ਛੱਡ ਪਰੇ, ਕਿੱਥੇ ਐਵੇਂ ਸਿਰ ਖਪਾਈ ਕਰੇਂਗਾ, ਤੇਰੇ ਤੋਂ ਤਾਂ ਇਹ ਕੰਮ ਹੋਣਾ ਨਹੀਂ। ਇਹ ਆਮ ਇੱਕ ਜਿਹੜਾ ਹੈ ਸਾਨੂੰ ਜਵਾਬ ਮਿਲਦਾ। ਇਹ ਉਹ ਲੋਕ ਹੁੰਦੇ ਆ ਜਿਨ੍ਹਾਂ ਨੇ ਆਪਣੀ ਜ਼ਿੰਦਗੀ 'ਚ ਤਾਂ ਕਦੇ ਕੁਝ ਕੀਤਾ ਨਹੀਂ ਹੁੰਦਾ ਤੇ ਇਹ ਇਹ ਵੀ ਨਹੀਂ ਚਾਹੁੰਦੇ ਕਿ ਤੁਸੀਂ ਕੁਝ ਕਰੋ, ਕਿਉਂਕਿ ਹੁਣ ਜੇ ਤੁਸੀਂ ਕੁਝ ਕਰੋਗੇ ਹਨਾ, ਤਾਂ ਫਿਰ ਇਹਨਾਂ ਨੂੰ ਕੋਈ ਕਹਿ ਸਕਦਾ ਨਾ ਕਿ ਫਲਾਣਾ ਬੰਦਾ ਵੀ ਤਾਂ ਉਹਦੇ ਕੋਲ ਵੀ ਤੇਰੇ ਵਰਗੇ ਸੋਰਸਸ ਹੀ ਸੀਗੇ, ਉਹ ਵੀ ਤੇਰੇ ਨਾਲ ਦਾ ਹੀ ਸੀ, ਉਹਨੇ ਤਾਂ ਇੰਨਾ ਕੁਝ ਕਰ ਲਿਆ। ਤੇ ਇਹਨਾਂ ਨੇ ਆਪ ਆਪਣੀ ਜ਼ਿੰਦਗੀ 'ਚ ਕੁਝ ਨਹੀਂ ਕਰਨਾ ਹੁੰਦਾ, ਇਹਨਾਂ 'ਚ ਇੰਨੀ ਹਿੰਮਤ ਨਹੀਂ ਹੁੰਦੀ ਜਾਂ ਇਹ ਉਨੀ ਹੀਲ ਹੁੱਜਤ ਕਰਨਾ ਨਹੀਂ ਚਾਹੁੰਦੇ ਵੀ ਅਸੀਂ ਕੁਝ ਕਰੀਏ ਜ਼ਿੰਦਗੀ ਦੇ ਵਿੱਚ। ਤੇ ਜੇ ਤੁਸੀਂ ਕਰ ਲਓਗੇ ਫਿਰ ਇਹਨਾਂ ਨੂੰ ਉਸ ਚੀਜ਼ ਤੋਂ ਵੀ ਤਕਲੀਫ ਹੈ ਕਿ ਤੁਸੀਂ ਕਿਉਂ ਕੀਤਾ। ਇਸ ਕਰਕੇ ਇਹ ਫਿਰ ਤੁਹਾਨੂੰ ਨੈਗੇਟਿਵ ਕਰਨਗੇ ਤੇ ਤੁਹਾਨੂੰ ਵੀ ਉਸ ਕੰਮ ਨੂੰ ਕਰਨ ਤੋਂ ਰੋਕਣਗੇ। ਸੋ ਕਦੇ ਵੀ ਲੋਕਾਂ ਨਾਲ ਨਾ ਆਪਣੇ ਲਾਈਫ ਗੋਲਸ ਸ਼ੇਅਰ ਨਾ ਕਰਿਆ ਕਰੋ। ਦੂਜਾ ਕਾਰਨ ਕਿ ਇਹ ਉਹ ਲੋਕ ਨੇ ਜਿਨ੍ਹਾਂ ਨੇ ਹਮੇਸ਼ਾ ਤੁਹਾਨੂੰ ਜ਼ਿੰਦਗੀ 'ਚ ਆਪਣੇ ਤੋਂ ਹੇਠਾਂ ਦੇਖਣ ਦੀ ਆਦਤ ਪਾਈ ਹੁੰਦੀ ਹੈ। ਕੋਈ ਬੰਦਾ ਨਹੀਂ ਚਾਹੁੰਦਾ ਅੱਜ ਦੇ ਸਮੇਂ 'ਚ ਕਿ ਤੁਸੀਂ ਕੋਈ ਤਰੱਕੀ ਕਰੋ, ਤੁਸੀਂ ਕਿਸੇ ਤੋਂ ਅੱਗੇ ਨਿਕਲੋ, ਹਨਾ। ਲੋਕ ਤੁਹਾਨੂੰ ਨੀਵੇਂ ਹੀ ਦੇਖਣਾ ਚਾਹੁੰਦੇ ਆ ਤੇ ਨੀਵੇਂ ਵੀ ਕਿਸ ਢੰਗ ਨਾਲ ਦੇਖਣਾ ਚਾਹੁੰਦੇ ਆ ਕਿ ਤੁਹਾਡੀ ਉਹ ਆਲੋਚਨਾ ਕਰ ਸਕਣ। ਲੋਕ ਤਾਂ ਤੁਹਾਡੇ ਦੇ ਉਹ ਔਗਣ ਵੀ ਗਿਣਵਾਉਂਦੇ ਨੇ ਜਿਹੜੇ ਤੁਹਾਡੇ 'ਚ ਹੁੰਦੇ ਹੀ ਨਹੀਂ। ਤਾਂ ਫਿਰ ਜ਼ਰੂਰੀ ਹੈ ਕਿ ਤੁਸੀਂ ਆਪਣੀਆਂ ਕੁਝ ਚੀਜ਼ਾਂ ਨਿੱਜੀ ਰੱਖੋ। ਤੁਸੀਂ ਭਵਿੱਖ ਦੇ ਵਿੱਚ ਕੀ ਕਰਨ ਦੀ ਯੋਜਨਾ ਬਣਾ ਰਹੇ ਹੋ, ਇਹ ਲੋਕਾਂ ਨੂੰ ਕਦੇ ਨਾ ਦੱਸਿਓ, ਕਿਉਂਕਿ ਲੋਕਾਂ ਨੇ ਤੁਹਾਨੂੰ ਇੰਨਾ ਨੈਗੇਟਿਵ ਕਰ ਦੇਣਾ, ਇੰਨੀ ਨਕਾਰਾਤਮਕਤਾ ਦੇ ਨਾਲ ਭਰ ਦੇਣਗੇ ਨਾ ਉਹ ਕਿ ਤੁਹਾਡਾ ਫਿਰ ਉਸ ਕੰਮ ਨੂੰ ਕਰਨ ਨੂੰ ਦਿਲ ਨਹੀਂ ਕਰਨਾ। ਇਹ ਸਾਡੀ ਬਹੁਤ ਵੱਡੀ ਖਾਸੀਅਤ ਹੈ, ਖਾਸ ਕਰਕੇ ਪੰਜਾਬੀਆਂ ਦੀ, ਵੀ ਅਸੀਂ ਲੱਤਾਂ ਖਿੱਚਣ ਦੇ ਵਿੱਚ ਤਾਂ ਬੜੇ ਮਾਹਿਰ ਹਾਂ, ਅਸੀਂ ਕਿਸੇ ਨੂੰ ਅੱਗੇ ਵਧਦਾ ਨਹੀਂ ਦੇਖ ਸਕਦੇ।
ਤੇ ਇਹ ਬਹੁਤ ਵੱਡੀ ਸਮੱਸਿਆ ਹੈ ਸਾਡੀ ਕਿ ਅਸੀਂ ਨਹੀਂ ਦੇਖ ਸਕਦੇ ਕਿਸੇ ਨੂੰ ਅੱਗੇ ਵਧਦਾ, ਹਨਾ। ਤਾਂ ਬਹੁਤ ਘੱਟ ਲੋਕ ਅਜਿਹੇ ਹੋਣਗੇ ਜਿਹੜੇ ਕਹਿੰਦੇ ਹੋਣਗੇ ਦੂਜਿਆਂ ਨੂੰ ਕਿ ਹਾਂ, ਹੱਲਾਸ਼ੇਰੀ ਦਿੰਦੇ ਹੋਣਗੇ ਵੀ ਤੂੰ ਵੀ ਕੁਝ ਕਰ ਲੈ ਜ਼ਿੰਦਗੀ 'ਚ, ਤੂੰ ਅੱਗੇ ਵਧ। ਬਹੁਤੇ ਕਰਕੇ ਲੋਕ ਤੁਹਾਨੂੰ ਐਵੇਂ ਦੇ ਮਿਲ ਜਾਣਗੇ ਜਿਹੜੇ ਕਹਿਣਗੇ ਵੀ ਨਾ, ਇਹ ਕੰਮ 'ਚ ਪੰਗਾ ਨਾ ਲਈਂ, ਤੇਰੇ ਤੋਂ ਨਹੀਂ ਹੋਣਾ। ਸੋ ਅਜਿਹੇ ਕਿਸੇ ਵੀ ਬੰਦੇ ਦਾ ਪ੍ਰਭਾਵ ਆਪਣੇ ਆਪ ਦੇ ਉੱਤੇ ਨਾ ਪੈਣ ਦਿਓ। ਨੈਗੇਟਿਵ ਲੋਕਾਂ ਨੂੰ ਨਾ ਆਪਣੇ ਆਪ ਤੋਂ ਦੂਰ ਰੱਖੋ ਤੇ ਆਪਣੇ ਲਾਈਫ ਗੋਲਸ ਕਦੇ ਵੀ ਕਿਸੇ ਨਾਲ ਵੀ ਸ਼ੇਅਰ ਨਾ ਕਰੋ। ਹੁਣ ਤੁਹਾਨੂੰ ਕੀ ਪਤਾ, ਲੋਕੀ ਨਾ ਬਹੁਤ ਸਾਰੇ ਮਖੌਟੇ ਪਾ ਕੇ ਫਿਰਦੇ ਆ ਆਪਣੇ ਚਿਹਰਿਆਂ ਦੇ ਉੱਤੇ। ਜਿਹੜਾ ਬੰਦਾ ਤੁਹਾਡੇ ਸਾਹਮਣੇ ਤੁਹਾਨੂੰ ਕਹਿ ਰਿਹਾ ਕਿ ਉਹ ਤੁਹਾਡੇ ਨਾਲ ਹੈ, ਉਹ ਤੁਹਾਡਾ ਹੀ ਹੈ। ਤੁਹਾਨੂੰ ਕੀ ਪਤਾ ਕਿ ਉਹ ਤੁਹਾਡੇ ਨਾਲ ਹੈਗਾ ਵੀ ਹੈ ਕਿ ਨਹੀਂ ਹੈਗਾ। ਕੀ ਪਤਾ ਤੁਸੀਂ ਉਹਦੇ ਨਾਲ ਆਪਣੇ ਪਲਾਨ ਸ਼ੇਅਰ ਕਰੋ, ਤੁਸੀਂ ਆਪਣੇ ਪਲਾਨ ਡਿਸਕਸ ਕਰੋ ਤੇ ਅਗਲਾ ਅੰਦਰੋਂ ਮੱਚਿਆ ਬੈਠਾ ਹੋਵੇ, ਅੰਦਰੋਂ ਤਾਂ ਧੂੰਆਂ ਧੂੰਆਂ ਹੋ ਰਿਹਾ ਉਹਦੇ ਵੀ ਲੈ ਇਹ ਵੀ ਹੁਣ ਕੰਮ ਸ਼ੁਰੂ ਕਰਨ ਲੱਗਾ, ਇਹਨੇ ਵੀ ਕੁਝ ਕਰ ਲੈਣਾ ਹੋਰ ਜ਼ਿੰਦਗੀ ਦੇ ਵਿੱਚ, ਤੇ ਬਾਹਰੋਂ ਉਹ ਤੁਹਾਨੂੰ ਸਮਾਈਲ ਦੇ ਰਿਹਾ। ਸੋ ਅਜਿਹੇ ਲੋਕਾਂ ਤੋਂ ਆਪਣੇ ਆਪ ਨੂੰ ਬਚਾ ਕੇ ਰੱਖੋ। ਸਾਡੇ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਨਾ ਕੁਝ ਲੋਕ ਵੀ ਅਜਿਹੇ ਵੀ ਜ਼ਰੂਰ ਹੁੰਦੇ ਆ ਜਿਹੜੇ ਸਾਡੇ ਸੱਚੀ ਵੈਲ ਵਿਸ਼ਰ ਹੁੰਦੇ ਆ, ਜਿਹੜੇ ਸਾਡਾ ਦਿਲ ਤੋਂ ਭਲਾ ਚਾਹੁਣ ਵਾਲੇ ਹੁੰਦੇ ਆ। ਉਹ ਸਾਨੂੰ ਗੱਲ-ਗੱਲ ਤੇ ਟੋਕਦੇ ਵੀ ਹੁੰਦੇ ਆ, ਹਨਾ, ਸਾਨੂੰ ਰੋਕ ਵੀ ਦਿੰਦੇ ਆ। ਉਹਨਾਂ ਲੋਕਾਂ ਨਾਲ ਅਸੀਂ ਆਪਣੀ ਗੱਲ ਸਾਂਝੀ ਕਰ ਸਕਦੇ ਆ, ਪਰ ਜਦੋਂ ਤੱਕ ਤੁਹਾਨੂੰ ਪੱਕਾ ਪਤਾ ਹੀ ਨਹੀਂ ਕਿ ਉਹ ਲੋਕ ਕਿਹੜੇ ਨੇ ਤੁਹਾਡੀ ਜ਼ਿੰਦਗੀ ਦੇ ਵਿੱਚ, ਤਾਂ ਲੋਕਾਂ ਨਾਲ ਕਦੇ ਵੀ ਅਜਿਹੀਆਂ ਚੀਜ਼ਾਂ ਨਾ ਸ਼ੇਅਰ ਕਰਿਆ ਕਰੋ। ਲੋਕ ਤੁਹਾਨੂੰ ਅੱਗੇ ਵਧਦਾ ਬਰਦਾਸ਼ਤ ਨਹੀਂ ਕਰ ਸਕਦੇ। ਤੇ ਦੂਜੀ ਗੱਲ, ਹੁਣ ਤੁਸੀਂ ਕਿਸੇ ਨੂੰ ਆਪਣਾ ਗੋਲ ਦੱਸਤਾ, ਠੀਕ ਹੈ, ਤੁਹਾਡੀ ਰੀਸ ਦੇ ਵਿੱਚ ਕਿਸੇ ਨੇ ਹੋਰ ਨੇ ਉਹ ਕੰਮ ਸ਼ੁਰੂ ਕਰ ਲਿਆ, ਤੁਹਾਡੀਆਂ ਪਲੈਨਿੰਗਸ ਕੁਝ ਹੋਰ ਨੇ, ਅਗਲੇ ਨੇ ਸਿਰਫ ਤੁਹਾਡੀ ਰੀਸ ਕੀਤੀ, ਉਹਦੇ ਤੋਂ ਉਹ ਗੋਲ ਅਚੀਵ ਨਾ ਹੋਇਆ ਜੋ ਤੁਸੀਂ ਸੋਚਿਆ ਸੀ ਕਰਨ ਦਾ, ਠੀਕ ਹੈ, ਜਾਂ ਤੁਸੀਂ ਕਰ ਚੁੱਕੇ ਹੋ, ਤੇ ਫਿਰ ਉਹਨੂੰ ਕੀ ਲੱਗਣਾ ਵੀ ਇਸ ਬੰਦੇ ਨੇ ਮੈਨੂੰ ਵੀ ਫਸਾਤਾ, ਇਹਨੇ ਮੈਨੂੰ ਵੀ ਮਿਸਗਾਈਡ ਕੀਤਾ। ਉਹਨੂੰ ਕੀ ਪਤਾ ਕਿ ਤੁਹਾਡੇ ਦਿਮਾਗ ਦੇ ਵਿੱਚ ਕੀ ਚੱਲ ਰਿਹਾ ਸੀ, ਉਹਨੇ ਤਾਂ ਰੀਸ ਕਰ ਲਈ। ਤੁਸੀਂ ਤਾਂ ਅਗਲੇ ਨੂੰ ਅੱਗੇ ਵਧਾਉਣ ਲਈ ਦੱਸ ਰਹੇ ਹੋਵੋਗੇ, ਪਰ ਜੇ ਉਦੋਂ ਤੁਹਾਡੇ ਜਿੰਨੀ ਮਿਹਨਤ ਨਾ ਹੋਈ ਨਾ, ਤਾਂ ਉਹਨੇ ਤੁਹਾਨੂੰ ਕਹਿਣਾ ਕਿ ਤੁਸੀਂ ਉਹਨੂੰ ਵੀ ਫਸਾਤਾ। ਸੋ ਅਜਿਹੀ ਗਲਤੀ ਨਾ ਕਰਿਆ ਕਰੋ, ਕਦੇ ਵੀ ਆਪਣੇ ਲਾਈਫ ਗੋਲਸ ਕਿਸੇ ਨੂੰ ਨਾ ਦੱਸੋ। ਦੂਜੀ ਗੱਲ, ਆਪਣੀਆਂ ਲਾਈਫ ਦੀਆਂ ਜਿਹੜੀਆਂ ਪ੍ਰੋਬਲਮਸ ਨੇ ਨਾ, ਪਰਸਨਲ ਪ੍ਰੋਬਲਮਸ, ਆਪਣੀਆਂ ਫੈਮਿਲੀ ਪ੍ਰੋਬਲਮਸ, ਇਹ ਕਦੇ ਕਿਸੇ ਨਾਲ ਡਿਸਕਸ ਨਾ ਕਰਿਓ। ਬਹੁਤਾ ਕਰਕੇ ਅਸੀਂ ਇਹ ਪ੍ਰੋਬਲਮਸ ਕਿਹਦੇ ਨਾਲ ਡਿਸਕਸ ਕਰਦੇ ਹਾਂ? ਆਪਣੇ ਕੁਲੀਗਸ ਦੇ ਨਾਲ ਅਸੀਂ ਕਰ ਲੈਂਦੇ ਹਾਂ ਕਈ ਵਾਰ, ਜਾਂ ਫਿਰ ਅਸੀਂ ਰਿਸ਼ਤੇਦਾਰਾਂ ਨਾਲ ਕਰਦੇ ਹਾਂ, ਜਾਂ ਆਂਢੀਆਂ ਗੁਆਂਢੀਆਂ ਦੇ ਨਾਲ। ਹੁਣ ਇਹਦੇ ਨੁਕਸਾਨ ਕੀ ਨੇ? ਤੁਸੀਂ ਆਪਣੇ ਕਿਸੇ ਕੁਲੀਗ ਨਾਲ ਆਪਣੀ ਪ੍ਰੋਬਲਮ ਇਹ ਸਾਂਝੀ ਕਰੋਗੇ, ਹੈ ਨਾ, ਅਗਲਾ ਇੱਕ ਦੋ ਵਾਰ ਤੁਹਾਡੀ ਪ੍ਰੋਬਲਮ ਸੁਣ ਲੇਗਾ, ਪਰ ਕੱਲ੍ਹ ਨੂੰ ਹੋ ਸਕਦਾ ਕਿ ਤੁਹਾਡੀ ਉਸੇ ਚੀਜ਼ ਦਾ ਉਹ ਫਾਇਦਾ ਉਠਾਵੇ, ਕਿਉਂਕਿ ਪ੍ਰੋਫੈਸ਼ਨਲ ਲਾਈਫ ਦੇ ਵਿੱਚ ਇਹ ਹੁੰਦਾ, ਤੁਹਾਡਾ ਕਦੇ ਵੀ ਕਿਸੇ ਵੀ ਚੀਜ਼ ਨੂੰ ਤੁਹਾਡੀ ਨੂੰ ਟਾਰਗੇਟ ਕੀਤਾ ਜਾ ਸਕਦਾ। ਖਾਸ ਕਰਕੇ ਜੇ ਲੋਕਾਂ ਨੂੰ ਇਹ ਪਤਾ ਹੋਵੇ ਨਾ ਕਿ ਇਹਦੀ ਇਹ ਘਰੇ ਮਾਹੌਲ ਸੁਖਾਵਾਂ ਨਹੀਂ ਹੈ, ਹਨਾ, ਉਦੋਂ ਤਾਂ ਲੋਕੀ ਤੁਹਾਨੂੰ ਬਹੁਤ ਈਜ਼ੀਲੀ ਟਾਰਗੇਟ ਕਰਦੇ ਆ, ਕਿਉਂਕਿ ਜਿਹਦੇ ਕੋਲ ਫੈਮਿਲੀ ਸਪੋਰਟ ਨਹੀਂ ਹੁੰਦੀ ਉਹਦੇ ਲਈ ਜ਼ਿੰਦਗੀ ਬਹੁਤ ਔਖੀ ਹੈ, ਹਨਾ। ਉਹ ਕਹਿੰਦੇ ਨਾ, ਮੈਨੂੰ ਇੱਕ ਸ਼ੇਅਰ ਯਾਦ ਆਉਂਦਾ ਹੁੰਦਾ, ਉਹ ਕਹਿੰਦੇ ਕਿ ਜ਼ਮੀਨ ਦੀ ਸਿੱਲ ਚਾਹੀਦੀ ਹੈ ਰੁੱਖਾਂ ਨੂੰ ਵਧਣ ਖਾਤਰ, ਜੜੋਂ ਜੋ ਹਾਰ ਦੇ ਬਾਹਰ ਲੜਾਈ ਲੜ ਨਹੀਂ ਹੁੰਦੀ। ਤੇਰੇ ਕੁਝ ਖਿਆਲ ਮੇਰੀ ਪਹੁੰਚ ਤੋਂ ਨੇ ਇਸ ਤਰ੍ਹਾਂ ਬਾਹਰ, ਨਜ਼ਰ ਤੋਂ ਧੁੱਪ ਦੇ ਵਿੱਚ ਭੱਜਦੀ ਜਿਵੇਂ ਛਾਂ ਫੜ ਨਹੀਂ ਹੁੰਦੀ। ਕਦੇ ਹੋਰਾਂ ਦੇ ਹੱਥਾਂ ਨਾਲ ਕਿਸਮਤ ਘੜ ਨਹੀਂ ਹੁੰਦੀ, ਬਿਨਾਂ ਪੈਰਾਂ ਤੋਂ ਧਰਤੀ ਤੇ ਕੋਈ ਸ਼ੈ ਖੜ ਨਹੀਂ ਹੁੰਦੀ। ਸੋ ਕਦੇ ਵੀ ਨਾ ਇਹ ਨਾ ਕਰਿਆ ਕਰੋ ਕਿ ਆਪਣੀਆਂ ਪ੍ਰੋਬਲਮਸ ਕਦੇ ਨਾ ਦੱਸਿਓ ਆਪਣੇ ਕੁਲੀਗਸ ਨੂੰ, ਹਨਾ। ਦੂਜੀ ਗੱਲ, ਅਸੀਂ ਆਪਣੀਆਂ ਪ੍ਰੋਬਲਮਸ ਸ਼ੇਅਰ ਕਰਦੇ ਹਾਂ ਆਂਢੀਆਂ ਗੁਆਂਢੀਆਂ ਦੇ ਨਾਲ ਕਈ ਵਾਰ, ਹਨਾ। ਕੋਈ ਕਿਸੇ ਦੇ ਘਰੇ ਕੋਈ ਪ੍ਰੋਬਲਮ ਚੱਲ ਰਹੀ ਹੈ, ਕੋਈ ਗੁਆਂਢਣ ਆ ਗਈ, ਤੁਸੀਂ ਉਹਦੇ ਨਾਲ ਆਪਣੀ ਉਹ ਗੱਲ ਸ਼ੇਅਰ ਕਰੋਗੇ, ਉਹਨੇ ਤੁਹਾਡੀ ਉਸ ਸਮੱਸਿਆ ਦਾ ਹੱਲ ਕੋਈ ਨਹੀਂ ਦੱਸਣਾ ਹੁੰਦਾ, ਹਨਾ। ਉਹਨੇ ਕੀ ਕਹਿਣਾ ਹੁੰਦਾ, ਅੱਛਾ ਫਿਰ ਤੈਂ ਕੀ ਕਿਹਾ, ਫਿਰ ਕੀ ਹੋਇਆ ਤੁਹਾਡੇ ਘਰ ਦੇ ਵਿੱਚ, ਤੁਹਾਡੇ ਤੋਂ ਸੁਣ ਲੀਆਂ, ਤੁਹਾਡੀਆਂ ਇਹੀ ਗੱਲਾਂ ਉਹਨੇ ਮਿਰਚ ਮਸਾਲਾ ਲਾ ਕੇ ਦੂਜੀ ਪਾਰਟੀ ਨੂੰ ਵੀ ਦੱਸ ਦੇਣੀਆਂ ਹੁੰਦੀਆਂ, ਤੁਹਾਡੇ ਘਰ ਦੇ ਵਿੱਚ ਕਲੇਸ਼ ਹੋ ਜਾਊਗਾ। ਜਾਣ ਲੱਗੀ ਅਗਲੀ ਨੇ ਸਹੁੰ ਪਵਾ ਦੇਣੀ ਵੀ ਭੈਣੇ ਮੇਰਾ ਨਾਂ ਨਾ ਲਈਂ, ਇਹ ਤਾਂ ਬਹੁਤ ਕੁਝ ਚੱਲ ਰਿਹਾ। ਫਿਰ ਲੋਕੀ ਨਾ ਇਹ ਕਹਿ ਦਿੰਦੇ ਆ ਵੀ ਮੈਂ ਬਹੁਤ ਸਾਰੀਆਂ ਐਵੇਂ ਦੀਆਂ ਔਰਤਾਂ ਨੂੰ ਜਾਣਦੀ ਹਾਂ ਜਿਨ੍ਹਾਂ ਦਾ ਕੰਮ ਹੀ ਇਹ ਹੈ ਕਿ ਦੂਜਿਆਂ ਦੇ ਘਰਾਂ ਦੇ ਵਿੱਚ ਉਹਨਾਂ ਨੇ ਸਿੰਗ ਹੀ ਫਸਾ ਕੇ ਰੱਖਣੇ, ਕਿਉਂਕਿ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਚੰਗਾ ਹੁੰਦਾ ਨਹੀਂ ਕਰਨ ਨੂੰ, ਹਨਾ। ਤਾਂ ਫਿਰ ਮਤਲਬ ਲੋਕੀ ਨਾ ਮਨੋਰੰਜਨ ਕਰਦੇ ਆ ਤੁਹਾਡੀਆਂ ਇਹਨਾਂ ਗੱਲਾਂ ਤੋਂ ਦੇ ਨਾਲ ਆਪਣਾ। ਕਿਸੇ ਨੂੰ ਆਪਣੀ ਜ਼ਿੰਦਗੀ ਦੀਆਂ ਪ੍ਰੋਬਲਮਸ ਨਾ ਦੱਸੋ, ਕੋਈ ਫਾਇਦਾ ਨਹੀਂ। ਤੇ ਤੀਜੀ ਗੱਲ, ਤੁਸੀਂ ਰਿਸ਼ਤੇਦਾਰਾਂ ਨਾਲ ਸ਼ੇਅਰ ਕਰੋਗੇ ਆਪਣੀਆਂ ਇਹਨਾਂ ਚੀਜ਼ਾਂ ਨੂੰ, ਆਪਣੀਆਂ ਪ੍ਰੋਬਲਮਸ ਨੂੰ, ਹੱਲ ਤੁਹਾਡਾ ਕਿਸੇ ਨੇ ਨਹੀਂ ਕਰਨਾ। ਰਿਸ਼ਤੇਦਾਰ ਵੀ ਐਵੇਂ ਹੀ ਕਰਦੇ ਆ, ਉਹਨਾਂ ਨੇ ਸਵਾਦ ਲੈਣਾ ਹੁੰਦਾ ਤੁਹਾਡੇ ਘਰਾਂ ਦੀਆਂ ਸਮੱਸਿਆਵਾਂ ਦਾ, ਹਨਾ, ਜਾਂ ਫਿਰ ਉਹਨਾਂ ਨੇ ਵੀ ਕਿਸੇ ਇੱਕ ਪਾਰਟੀ ਨੂੰ ਜੁਆਇਨ ਕਰ ਲੈਣਾ ਹੁੰਦਾ ਤੇ ਫਿਰ ਤੁਸੀਂ ਫਿਰ ਪਛਤਾਉਂਦੇ ਹੋ ਕਿ ਮੈਂ ਇਸ ਬੰਦੇ ਨਾਲ ਸਾਰੀਆਂ ਗੱਲਾਂ ਆਪਣੀਆਂ ਕਿਉਂ ਕੀਤੀਆਂ। ਕਦੇ ਵੀ ਆਪਣੀਆਂ ਫੈਮਿਲੀ ਪ੍ਰੋਬਲਮਸ ਵੀ ਕਿਸੇ ਨਾਲ ਸਾਂਝੀਆਂ ਨਾ ਕਰੋ। ਅੱਜ ਦੇ ਸਮੇਂ ਦੇ ਵਿੱਚ ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਹੁਣ ਉਹ ਸਮਾਂ ਕਿ ਕੋਈ ਤੁਹਾਡਾ ਆਪਣਾ ਨਹੀਂ ਹੈ, ਕੋਈ ਤੁਹਾਡਾ ਸਕਾ ਨਹੀਂ ਹੈ। ਲੋਕੀ ਫਾਇਦਾ ਦੇਖਦੇ ਆ, ਕਿੱਧਰ ਫਾਇਦਾ ਅਗਲਾ ਉੱਧਰ ਨੂੰ ਝੁਕ ਜਾਂਦਾ। ਕਿਸੇ ਨਾਲ ਵੀ ਆਪਣੀਆਂ ਪ੍ਰੋਬਲਮਸ ਸਾਂਝੀਆਂ ਨਾ ਕਰਿਓ। ਤੀਜੀ ਗੱਲ, ਕਦੇ ਵੀ ਆਪਣੀ ਇਨਕਮ ਕਿਸੇ ਨੂੰ ਨਾ ਦੱਸੋ, ਤੁਸੀਂ ਕਿੰਨਾ ਕਮਾ ਰਹੇ ਹੋ, ਤੁਹਾਡੀ ਆਮਦਨੀ ਕਿੰਨੀ ਹੈ, ਕਿਹੜੇ-ਕਿਹੜੇ ਸੋਰਸ ਤੋਂ ਤੁਹਾਡੀ ਇਨਕਮ ਹੈ, ਇਹਦੇ ਬਾਰੇ ਕਿਸੇ ਨੂੰ ਨਾ ਦੱਸਿਓ। ਉਹਦਾ ਕਾਰਨ ਕੀ ਹੈ, ਮੈਂ ਕਿਉਂ ਕਹਿ ਰਹੀ ਹਾਂ ਕਿ ਨਾ ਦੱਸਿਓ, ਕਿਉਂਕਿ ਕੁਝ ਸਮਾਂ ਪਹਿਲਾਂ ਤੱਕ ਨਾ ਮੈਂ ਇਹ ਸਾਰੀਆਂ ਗਲਤੀਆਂ ਕਰਦੀ ਰਹੀ ਹਾਂ। ਹੁਣ ਇਹਦਾ ਕਾਰਨ ਕੀ ਹੈ, ਤੁਸੀਂ ਅੱਜ ਦੇ ਸਮੇਂ 'ਚ ਕਿਸੇ ਬੰਦੇ ਨੂੰ ਕਹਿ ਕੇ ਦੇਖ ਲਿਓ ਕਿ ਮੈਨੂੰ ਨਾ ਜ਼ਰੂਰਤ ਹੈ ਪੈਸਿਆਂ ਦੀ, ਮੈਨੂੰ ਥੋੜ੍ਹਾ ਜਿਹਾ ਦਿੱਕਤ ਆ ਗਈ ਜਾਂ ਕੋਈ ਖਰਚਾ ਅਚਾਨਕ ਆ ਗਿਆ, ਲੋਕ ਤੁਹਾਨੂੰ ਮੰਗਿਆ ਹੋਇਆ ਕਦੇ ਕੋਈ ਪੈਸਾ ਉਧਾਰਾ ਨਹੀਂ ਦਿੰਦੇ ਇਹ ਲੋਕ, ਹਨਾ। ਤੇ ਤੁਸੀਂ ਜਦੋਂ ਅਗਲੇ ਨੂੰ ਆਪਣੀ ਆਮਦਨੀ ਦੱਸਤੀ, ਠੀਕ ਹੈ, ਹੁਣ ਆਮਦਨੀ ਤੁਸੀਂ ਦੱਸਤੀ, ਉਹਦੇ ਨਾਲ ਤੁਸੀਂ ਆਪਣੇ ਖਰਚੇ ਨੂੰ ਨਹੀਂ ਦੱਸੇ, ਕਿਉਂਕਿ ਇਹ ਵੀ ਉਨੀ ਵੱਡੀ ਰਿਐਲਿਟੀ ਹੈ ਕਿ ਜਦੋਂ ਸਾਡੀ ਆਮਦਨੀ ਵੱਧਦੀ ਹੈ ਨਾਲ ਹੀ ਅਸੀਂ ਆਪਣੇ ਖਰਚੇ ਵੀ ਉਨੇ ਹੀ ਵਧਾ ਲੈਂਦੇ ਹਾਂ। ਹਾਲਾਂਕਿ ਇਹ ਹੋਣਾ ਨਹੀਂ ਚਾਹੀਦਾ, ਪਰ ਸਾਰੇ ਘਰਾਂ ਦਾ ਇਹੀ ਹਾਲ ਹੈ, ਹਨਾ, ਸਾਡੇ ਖਰਚੇ ਵੀ ਨਾਲ ਦੀ ਨਾਲ ਵੱਧ ਜਾਂਦੇ ਆ। ਹੁਣ ਅਗਲੇ ਤੁਸੀਂ ਨਾ ਵੀ ਦੱਸੋਗੇ ਨਾ, ਲੋਕ ਤਾਂ ਵੀ ਤੁਹਾਡੇ ਘਰ ਦੀ ਆਮਦਨੀ ਬਾਰੇ ਆਪੇ ਅੰਦਾਜ਼ਾ ਲਾਈ ਬੈਠੇ ਹੁੰਦੇ ਆ ਕਿ ਤੁਸੀਂ ਮੰਨ ਲਓ ਕਿ ਪਰਿਵਾਰ ਦੇ ਵਿੱਚ ਹਸਬੈਂਡ ਵਾਈਫ ਤੁਸੀਂ ਦੋਵੇਂ ਕਮਾ ਰਹੇ ਹੋ, ਫਲਾਣੇ ਦੀ ਇੰਨੀ ਕੁ ਤਨਖਾਹ ਹੋਣੀ, ਤੇਰੀ ਇੰਨੀ ਕੁ ਤਨਖਾਹ ਹੋਣੀ, ਤੁਹਾਡੇ ਨਿਆਣਿਆਂ ਦੀ ਇੰਨੀ ਕੁ ਫੀਸ ਜਾਂਦੀ ਹੈ, ਬਾਕੀ ਤੁਹਾਡੇ ਇੰਨੇ ਕੁ ਖਰਚੇ, ਹਰ ਮਹੀਨੇ ਤੁਸੀਂ ਇੰਨਾ ਕੁ ਬਚਾਉਂਦੇ ਹੋ। ਕਿਉਂਕਿ ਇਹ ਚੀਜ਼ ਮੈਂ ਆਪਣਾ ਇੱਕ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰ ਦਿੰਨੀ ਆ ਕਿ ਇੱਕ ਵਾਰ ਨਾ ਕਿਸੇ ਰਿਸ਼ਤੇਦਾਰ ਨੇ ਮੈਨੂੰ ਇਹ ਗੱਲ ਸੁਣਾਈ, ਮਤਲਬ ਉਹਦੇ ਕੋਲ ਪੂਰੀ ਲਿਸਟ ਸੀਗੀ ਕਿ ਤੁਸੀਂ ਕਿੰਨਾ ਕਮਾ ਰਹੇ ਹੋ, ਤੁਹਾਡਾ ਕਿੰਨਾ ਖਰਚਾ ਹੁੰਦਾ, ਤੁਸੀਂ ਕੀ ਕਰਦੇ ਹੋ ਤੇ ਇੰਨੀ ਕੁ ਤੁਹਾਡੇ ਕੋਲ ਸੇਵਿੰਗ ਹੋਣੀ ਚਾਹੀਦੀ ਹੈ। ਤੇ ਮੈਂ ਹੈਰਾਨ ਸੀ ਕਿ ਇੰਨੀ ਡਿਟੇਲਸ ਦੇ ਵਿੱਚ ਤਾਂ ਕਦੇ ਮੈਂ ਵੀ ਨਹੀਂ ਸੋਚਿਆ ਕਿ ਅਸੀਂ ਕੀ ਕਮਾ ਰਹੇ ਹਾਂ ਜਾਂ ਕਿੰਨੀ ਕੁ ਬੱਚਤ ਸਾਡੇ ਕੋਲ ਹੁੰਦੀ ਹੈ, ਹਨਾ।
ਹੁਣ ਤੁਸੀਂ ਜਦੋਂ ਲੋਕਾਂ ਨੂੰ ਦੱਸ ਦਿੰਦੇ ਹੋ ਨਾ ਕਿ ਤੁਹਾਡੀ ਆਮਦਨੀ ਕਿੰਨੀ ਆ, ਤੁਸੀਂ ਤੁਹਾਡਾ ਦਿਲ ਸਾਫ਼ ਹੈ, ਤੁਹਾਡੇ ਦਿਲ 'ਚ ਕੁਝ ਨਹੀਂ ਹੈ, ਤੁਸੀਂ ਕਿਸੇ ਨੂੰ ਦੱਸਤਾ। ਪਹਿਲੀ ਗੱਲ ਤਾਂ ਇਹ ਕਿ ਲੋਕਾਂ ਦੀ ਨਾ ਬਰਦਾਸ਼ਤ ਤੋਂ ਬਾਹਰ ਹੁੰਦੀਆਂ ਇਹ ਚੀਜ਼ਾਂ। ਮੈਂ ਫਿਰ ਕਹਿੰਦੀ ਹਾਂ, ਕੋਈ ਤੁਹਾਨੂੰ ਅੱਗੇ ਵਧਦਾ ਨਹੀਂ ਦੇਖ ਸਕਦਾ, ਕਿਉਂਕਿ ਫਿਰ ਇੱਥੇ ਕੀ ਹੁੰਦਾ, ਦੇਖੋ, ਇਹ ਉਹੀ ਪੈਸਾ ਤੁਸੀਂ ਕਮਾ ਰਹੇ ਹੋ ਜਿਹਨੂੰ ਪੈਸੇ ਨੂੰ ਕਮਾਉਣ ਲਈ ਦੁਨੀਆ ਮਾਰੋ ਮਾਰ ਕਰਦੀ ਫਿਰ ਰਹੀ ਹੈ ਤੇ ਲੋਕਾਂ ਕੋਲ ਪੈਸਾ ਨਹੀਂ ਬਣ ਰਿਹਾ। ਤੁਸੀਂ ਇਹ ਪੈਸਾ ਕਮਾ ਰਹੇ ਹੋ ਤਾਂ ਇੱਥੇ ਕੀ ਹੋਊਗਾ? ਜੈਲਸੀ ਫੈਕਟਰ ਆਊਗਾ, ਜਲਣ, ਸਾੜਾ। ਇਹ ਨਾ ਬਹੁਤ ਸਾਰੀਆਂ ਸਮੱਸਿਆਵਾਂ ਦੀ ਜੜ ਹੈ ਤੇ ਸਾੜੇ ਦੇ ਵਿੱਚ ਲੋਕ ਕੀ ਕੁਝ ਕਰ ਜਾਂਦੇ ਆ, ਇਹਦੇ ਬਾਰੇ ਤੁਸੀਂ ਮੇਰੇ ਤੋਂ ਬਿਹਤਰ ਜਾਣਦੇ ਹੋਵੋਗੇ, ਹਨਾ। ਜਲਣ ਤੋਂ ਆਪਣੇ ਆਪ ਨੂੰ ਨਾ ਬਚਾ ਕੇ ਰੱਖੋ, ਕਿਸੇ ਵੀ ਤਰ੍ਹਾਂ ਦੇ ਸਾੜੇ ਤੋਂ। ਦੂਜੀ ਗੱਲ, ਲੋਕ ਨਾ ਫਿਰ ਤੁਹਾਡੇ ਤੋਂ, ਮੰਨ ਲਓ ਕੱਲ੍ਹ ਨੂੰ ਬੰਦੇ ਨੇ ਤੁਹਾਡੇ ਤੋਂ ਕੋਈ ਮਦਦ ਮੰਗ ਲਈ, ਹੈ ਨਾ, ਤੁਹਾਡੇ ਖਰਚੇ ਵੀ ਓਨੇ ਆ, ਤੁਸੀਂ ਆਪਣੇ ਖਰਚੇ ਵੀ ਉਸ ਢੰਗ ਨਾਲ ਛੇੜੇ ਹੁੰਦੇ ਆ। ਅੱਜ ਕੱਲ੍ਹ ਹਰ ਬੰਦੇ ਦਾ ਇਸ ਤਰ੍ਹਾਂ ਦਾ ਸਿਸਟਮ ਹੈ ਕਿ ਕੁਛ ਨਾ ਕੁਛ ਉਹ ਜਾਂ ਤਾਂ ਆਪਣੇ ਫਿਊਚਰ ਲਈ ਸੇਵਿੰਗ ਕਰ ਰਿਹਾ ਹੁੰਦਾ, ਉਧਰੋਂ ਉਹਦੀਆਂ ਇੰਸਟਾਲਮੈਂਟਸ ਜਾ ਰਹੀਆਂ ਹੁੰਦੀਆਂ, ਜਾਂ ਕਈ ਵਾਰ ਉਹਦੇ ਕਿਸੇ ਸੌ ਤਰ੍ਹਾਂ ਦੇ ਘਰਾਂ ਦੇ ਖਰਚੇ ਹੁੰਦੇ ਆ। ਲੋਕਾਂ ਨੇ ਅੱਜ ਕੱਲ੍ਹ ਬੜੀਆਂ ਸਾਰੀਆਂ ਕਮੇਟੀਆਂ ਪਾਈਆਂ ਹੁੰਦੀਆਂ, ਕਿਸੇ ਦੀ ਕੋਈ ਕਮੇਟੀ ਦੀ ਕਿਸ਼ਤ ਜਾ ਰਹੀ ਹੈ, ਕਿਸੇ ਦੀ ਕੋਈ ਹੋਰ ਤਰ੍ਹਾਂ ਦੇ ਖਰਚੇ ਨੇ ਜਿਹਦੀ ਇੰਸਟਾਲਮੈਂਟ ਜਾ ਰਹੀ ਹੈ। ਤਾਂ ਹੁਣ ਲੋਕਾਂ ਨੂੰ ਜਾਂ ਤੁਹਾਡੀਆਂ ਨਿੱਜੀ ਹੋਰ ਬਹੁਤ ਸਾਰੀਆਂ ਜ਼ਰੂਰਤਾਂ ਹੁੰਦੀਆਂ, ਠੀਕ ਹੈ, ਲੋਕਾਂ ਨੂੰ ਤੁਹਾਡੇ ਉਹਨਾਂ ਖਰਚਿਆਂ ਬਾਰੇ ਨਹੀਂ ਪਤਾ, ਪਰ ਤੁਸੀਂ ਅਗਲੇ ਨੂੰ ਆਪਣੀ ਇਨਕਮ ਦੱਸਤੀ ਤਾਂ ਉਹਨੇ ਤਾਂ ਆਈਡੀਆ ਲਾ ਲਿਆ ਨਾ ਕਿ ਫਿਰ ਇਹਦੇ ਕੋਲ ਇੰਨੀ ਕੁ ਇਨਕਮ ਹੈ। ਤੁਸੀਂ ਮਨਾ ਕਰ ਦੋਗੇ। ਤੇ ਇੱਕ ਗੱਲ ਮੈਂ ਫਿਰ ਕਹਿੰਦੀ ਹਾਂ, ਹੁਣ ਕਿਸੇ ਨੇ ਤੁਹਾਡੇ ਤੋਂ ਕੋਈ ਸਵਾਲ ਪਾਤਾ ਕਿ ਮੈਨੂੰ ਇੰਨੇ ਪੈਸੇ ਚਾਹੀਦੇ ਆ, ਤੁਸੀਂ ਪੈਸਾ ਦੇਣ ਤੋਂ ਪਹਿਲਾਂ ਇਹ ਵੀ ਸੋਚਦੇ ਹੋ ਕਿ ਫਲਾਣੇ ਵੇਲੇ ਜਦੋਂ ਮੈਨੂੰ ਜ਼ਰੂਰਤ ਸੀ ਤਾਂ ਉਸ ਵੇਲੇ ਇਸ ਬੰਦੇ ਦਾ ਮੇਰੇ ਨਾਲ ਵਿਵਹਾਰ ਕਿਵੇਂ ਦਾ ਸੀ, ਠੀਕ ਹੈ। ਅਸੀਂ ਇਹ ਸਾਰਾ ਕੁਝ ਦੇਖਦੇ ਹਾਂ ਕਿਉਂਕਿ ਅਸੀਂ ਇਸੇ ਧਰਤੀ ਦੇ ਬੰਦੇ ਹਾਂ, ਹਨਾ। ਅਸੀਂ ਉਹ ਸਾਰੀਆਂ ਚੀਜ਼ਾਂ ਦਾ ਹਿਸਾਬ ਕਿਤਾਬ ਕਰਦੇ ਹੁੰਦੇ ਹਾਂ ਫਿਰ ਬੈਠ ਕੇ ਕਿ ਉਸ ਵੇਲੇ ਇਹ ਬੰਦਾ ਮੇਰੇ ਨਾਲ ਕਿਵੇਂ ਨਿਭਿਆ, ਉਸ ਹਿਸਾਬ ਨਾਲ ਅਸੀਂ ਲੋਕਾਂ ਨਾਲ ਵਰਤਦੇ ਹਾਂ, ਹਨਾ। ਪਹਿਲੀ ਗੱਲ ਤਾਂ ਇਹ ਹੈ ਵੀ ਪੈਸਾ ਜਿਹੜਾ ਹੈ ਨਾ, ਉਹ ਕਹਿੰਦੇ ਜਿੱਥੇ ਤੁਸੀਂ ਕਿਤੇ ਵਿਗਾੜ ਪਾਉਣਾ ਉੱਥੇ ਪੈਸਾ ਸਾਂਝਾ ਕਰ ਦਿਓ। ਪੈਸਾ ਜਿਹੜਾ ਹੈ ਨਾ, ਇਹ ਰਿਸ਼ਤੇਦਾਰੀਆਂ ਤੋੜ ਦਿੰਦਾ ਹੈ, ਰਿਸ਼ਤੇ ਖਤਮ ਕਰ ਦਿੰਦਾ ਹੈ। ਅੱਜ ਦਾ ਸਮਾਂ ਉਹ ਹੈ ਵੀ ਨੇਕੀ ਕਰ ਤੇ ਛਿੱਤਰ ਖਾ, ਮੈਂ ਵੀ ਖਾਧੇ ਤੂੰ ਵੀ ਖਾ, ਇਹ ਬਹੁਤ ਵੱਡੀ ਸੱਚਾਈ ਹੈ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਤੋਂ ਨਾ ਆਪਣੇ ਆਪ ਨੂੰ ਬਚਾ ਕੇ ਰੱਖਿਓ, ਕਿਸੇ ਨਾਲ ਵੀ ਆਪਣੀ ਇਨਕਮ ਸ਼ੇਅਰ ਨਾ ਕਰਿਆ ਕਰੋ। ਤੁਸੀਂ ਲੋਕਾਂ ਨਾਲ ਆਪਣੀ ਇਨਕਮ ਸ਼ੇਅਰ ਕਰਦੇ ਹੋ ਤੇ ਫਿਰ ਅਗਲਾ ਤੁਹਾਡੇ ਤੋਂ ਮੰਗ ਲੂਗਾ, ਤੁਸੀਂ ਨਾ ਦੇਣ ਦੇ ਮੂਡ ਦੇ ਵਿੱਚ ਹੋਏ ਜਾਂ ਤੁਸੀਂ ਦੇਖ ਲਓਗੇ ਕਿ ਉਸ ਵੇਲੇ ਇਹਦਾ ਵਿਵਹਾਰ ਮੇਰੇ ਨਾਲ ਵਧੀਆ ਨਹੀਂ ਸੀ, ਤੁਸੀਂ ਪੈਸੇ ਅਗਲੇ ਨੂੰ ਦਿੱਤੇ ਨਹੀਂ ਤੇ ਅਗਲੇ ਦਾ ਰਿਸ਼ਤਾ ਤੁਹਾਡੇ ਨਾਲ ਹਮੇਸ਼ਾ ਲਈ ਖਤਮ ਹੋ ਗਿਆ। ਦੇਖੋ, ਜੇ ਤਾਂ ਦੇ ਤੇ ਤਾਂ ਜੇ ਤੁਹਾਡੀ ਆਮਦਨੀ ਇੰਨੀ ਹੈਗੀ ਹੈ ਕਿ ਤੁਸੀਂ ਦੇ ਕੇ ਭੁੱਲ ਸਕਦੇ ਹੋ, ਮਤਲਬ ਦੇਣੇ ਤਾਂ ਫਿਰ ਉਹ ਹੈ ਨਾ ਕਿ ਜਦੋਂ ਤੁਸੀਂ ਦੁਬਾਰੇ ਮੰਗ ਲਏ ਉਦੋਂ ਕਲੇਸ਼ ਪੈਣਾ ਹੀ ਪੈਣਾ ਹੈ, ਇਹ ਤਾਂ ਸੱਚਾਈ ਹੈ, ਠੀਕ ਹੈ। ਜਾਂ ਤਾਂ ਫਿਰ ਉਸ ਢੰਗ ਨਾਲ ਦਓ ਕਿ ਦੇ ਕੇ ਭੁੱਲ ਜਾਓ ਕਿ ਇਹ ਨਾ ਵੀ ਮੁੜਨ ਤਾਂ ਤੁਸੀਂ ਸਾਰ ਲਓਗੇ। ਤੇ ਜੇ ਤੁਸੀਂ ਦੇਣੇ ਚਾਹੁੰਦੇ ਹੋ, ਠੀਕ ਹੈ, ਕਿ ਮੈਂ ਭੁੱਲ ਜਾਨਾ, ਮੈਂ ਦੇ ਤੇ, ਫਿਰ ਕੋਈ ਚੱਕਰ ਨਹੀਂ। ਪਰ ਜੇ ਤੁਸੀਂ ਇਹ ਸੋਚ ਰਹੇ ਹੋ ਕਿ ਮੈਂ ਦੁਬਾਰਾ ਮੰਗ ਲੂੰਗਾ ਜਾਂ ਮੈਂ ਹਲੇ ਦੇ ਹੀ ਨਹੀਂ ਸਕਦਾ, ਤਾਂ ਫਿਰ ਰਿਸ਼ਤਾ ਜਿਹੜਾ ਖਰਾਬ ਹੋਣਾ ਇਹ ਬਹੁਤ ਜਾਇਜ਼ ਹੈ ਤੇ ਇਹਨੇ ਹੋਣਾ ਹੀ ਹੋਣਾ। ਸੋ ਇਸ ਕਰਕੇ ਕਦੇ ਕਿਸੇ ਨਾਲ ਆਪਣੀ ਇਨਕਮ ਵੀ ਸ਼ੇਅਰ ਨਾ ਕਰੋ। ਚੌਥੀ ਗੱਲ, ਕਦੇ ਵੀ ਆਪਣੀ ਲਵ ਲਾਈਫ ਬਾਰੇ ਕਿਸੇ ਨੂੰ ਕੁਝ ਨਾ ਦੱਸੋ। ਤੁਹਾਡਾ ਰਿਲੇਸ਼ਨਸ਼ਿਪ ਕਿਸ ਤਰ੍ਹਾਂ ਦਾ ਚੱਲ ਰਿਹਾ ਹੈ, ਤੁਸੀਂ ਆਪਣੇ ਪਾਰਟਨਰ ਨਾਲ ਕਿਸ ਤਰ੍ਹਾਂ ਰਹਿ ਰਹੇ ਹੋ, ਹਸਬੈਂਡ ਵਾਈਫ ਦੇ ਵਿੱਚ ਕਿੰਨੀ ਕੁ ਅੰਡਰਸਟੈਂਡਿੰਗ ਹੈ, ਇਹਦੇ ਬਾਰੇ ਕਦੇ ਕਿਸੇ ਨੂੰ ਕੁਝ ਨਾ ਦੱਸਿਓ। ਲੋਕ ਨਾ, ਬਹੁਤ ਸਾਰੇ ਲੋਕੀ ਐਵੇਂ ਦੇ ਹੁੰਦੇ ਆ ਜਿਹੜੇ ਤੁਹਾਨੂੰ ਆਪਸ ਦੇ ਵਿੱਚ ਖੁਸ਼ ਦੇਖ ਕੇ ਬਰਦਾਸ਼ਤ ਹੀ ਨਹੀਂ ਕਰ ਸਕਦੇ। ਉਹ ਤੁਹਾਨੂੰ ਲੜਦੇ ਭਿੜਦੇ ਹੋਏ ਹੀ ਦੇਖਣਾ ਚਾਹੁੰਦੇ ਆ। ਜਾਂ ਮੰਨ ਲਓ ਕੋਈ ਬੰਦਾ ਅਜਿਹਾ ਜਿਹਦਾ ਆਪਣਾ ਰਿਸ਼ਤਾ ਠੀਕ ਨਹੀਂ ਚੱਲ ਰਿਹਾ ਤੇ ਉਹਦੇ ਸਾਹਮਣੇ ਤੁਸੀਂ ਇਹ ਗੱਲ ਕਰ ਰਹੇ ਹੋ ਵੀ ਸਾਡਾ ਤਾਂ ਰਿਸ਼ਤਾ ਬਹੁਤ ਵਧੀਆ, ਸਾਡੇ 'ਚ ਤਾਂ ਬਹੁਤ ਮਿਊਚੁਅਲ ਅੰਡਰਸਟੈਂਡਿੰਗ ਹੈਗੀ ਹੈ, ਅਸੀਂ ਦੋਵੇਂ ਇੱਕ ਦੂਜੇ ਦੇ ਮਤਲਬ ਸਪੋਰਟ ਬਣ ਕੇ ਖੜੇ ਹਾਂ, ਹਨਾ। ਉਸ ਬੰਦੇ ਤੋਂ ਉਹ ਚੀਜ਼ ਬਰਦਾਸ਼ਤ ਨਹੀਂ ਹੋਣੀ ਤੇ ਅਗਲਾ ਚਾਹੂਗਾ ਕਿ ਉਹਨੇ ਕੁਛ ਨਾ ਕੁਛ ਐਵੇਂ ਦਾ ਕਰਨਾ ਹੁੰਦਾ ਫਿਰ ਕਿ ਤੁਹਾਡੇ ਉਸ ਰਿਸ਼ਤੇ ਦੇ ਵਿੱਚ ਲੜਾਈ ਹੋ ਜਾਵੇ, ਕੁਝ ਨਾ ਕੁਝ ਖਰਾਬ ਹੋ ਜਾਣ ਸਥਿਤੀਆਂ, ਹਨਾ। ਹੁਣ ਇਹਦੇ ਲਈ ਨਾ ਫਿਰ ਬਹੁਤ ਸਾਰੀਆਂ ਕੋਸ਼ਿਸ਼ਾਂ ਤੁਹਾਨੂੰ ਕਰਨੀਆਂ ਪੈਂਦੀਆਂ। ਇੱਕ ਸਮੇਂ ਤੋਂ ਬਾਅਦ ਤਾਂ ਤੁਹਾਡੇ 'ਚ ਮੈਚੁਰਿਟੀ ਇੰਨੀ ਆ ਜਾਂਦੀ ਹੈ, ਤੁਹਾਡੀ ਮਿਊਚੁਅਲ ਅੰਡਰਸਟੈਂਡਿੰਗ ਇੰਨੀ ਜ਼ਿਆਦਾ ਹੋ ਜਾਂਦੀ ਹੈ ਕਿ ਫਿਰ ਤਾਂ ਲੋਕੀ ਤੁਹਾਨੂੰ ਇੱਕ ਦੂਜੇ ਬਾਰੇ ਜੋ ਕੁਝ ਮਰਜ਼ੀ ਕਹਿਣ, ਤੁਹਾਡੇ ਤੇ ਅਸਰ ਨਹੀਂ ਹੁੰਦਾ। ਪਰ ਕਿਸੇ ਵੀ ਨਵੇਂ ਰਿਸ਼ਤੇ ਦੇ ਜਿਹੜੇ ਪਹਿਲੇ, ਮੈਂ ਕਹੂੰਗੀ ਕਿ ਅੱਠ ਦਸ ਸਾਲ, ਉਹ ਇਸ ਤਰ੍ਹਾਂ ਦੇ ਹੁੰਦੇ ਆ ਨਾ ਕਿ ਤੁਸੀਂ ਸੱਚਮੁੱਚ ਇੱਕ ਦੂਜੇ ਦੀਆਂ ਆਦਤਾਂ ਜਾਣਦੇ ਹੀ ਨਹੀਂ ਹੁੰਦੇ ਚੰਗੀ ਤਰ੍ਹਾਂ, ਹਨਾ। ਇੱਕ ਉਹ ਵਾਲਾ ਸਮਾਂ ਤੁਹਾਨੂੰ ਇੱਕ ਦੂਜੇ ਨੂੰ ਸਮਝਣ ਦੇ ਵਿੱਚ ਹੀ ਨਿਕਲ ਜਾਂਦਾ। ਤੇ ਜਦੋਂ ਜਦੋਂ ਤੁਹਾਡੇ ਰਿਸ਼ਤੇ ਨੂੰ ਉਨਾ ਸਮਾਂ ਨਿਕਲ ਜਾਂਦਾ ਨਾ, ਉਸ ਤੋਂ ਬਾਅਦ ਤੁਹਾਨੂੰ ਮਹਿਸੂਸ ਹੁੰਦਾ ਕਿ ਤੁਸੀਂ ਤੁਹਾਨੂੰ ਕਿੰਨਾ ਇੱਕ ਚੰਗਾ ਬੰਦਾ ਮਿਲਿਆ ਹੋਇਆ ਹੈ ਨਾ, ਜਾਂ ਤੁਹਾਨੂੰ ਇੱਕ ਕਿੰਨਾ ਵਧੀਆ ਪਾਰਟਨਰ ਮਿਲਿਆ ਹੋਇਆ ਹੈ ਨਾ। ਪਰ ਤੁਸੀਂ ਜਿਹੜੇ ਉਹ ਵਾਲੇ ਅੱਠ ਦਸ ਸਾਲ ਹੁੰਦੇ ਆ ਨਾ, ਲੋਕ ਬਿਲਕੁਲ ਵੀ ਕੋਈ ਕਸਰ ਨਹੀਂ ਛੱਡਦੇ ਤੁਹਾਡਾ ਰਿਸ਼ਤਾ ਖਤਮ ਕਰਨ ਦੇ ਵਿੱਚ। ਤੇ ਬਹੁਤ ਸਾਰੇ ਕਈ ਵਾਰ ਮੈਂ ਐਵੇਂ ਦੀਆਂ ਸਿਚੁਏਸ਼ਨਸ ਵੀ ਜਿਹੜੀਆਂ ਨੇ ਉਹ ਦੇਖੀਆਂ ਨੇ ਕਿ ਮੇਰੇ ਨਾਲ ਕਿਸੇ ਬਹੁਤ ਹੀ ਕਲੋਜ਼ ਫਰੈਂਡ ਨੇ ਇੱਕ ਗੱਲ ਸਾਂਝੀ ਕੀਤੀ ਸੀ ਤੇ ਮੈਂ ਉਹਨਾਂ ਦੀ ਬੜੀ ਰਿਸਪੈਕਟ ਵੀ ਕਰਦੀ ਹਾਂ ਤੇ ਮੈਂ ਇਹ ਗੱਲ ਮਹਿਸੂਸ ਕੀਤੀ ਕਿ ਸੱਚਮੁੱਚ ਜ਼ਿੰਦਗੀ ਦੇ ਵਿੱਚ ਅਜਿਹਾ ਹੀ ਹੁੰਦਾ ਹੈ। ਉਹਨਾਂ ਨੇ ਕਿਹਾ ਸੀ, ਕਹਿੰਦੇ ਕਿ ਤੁਹਾਡਾ ਆਪਸ ਦੇ ਵਿੱਚ ਜੇ ਵਧੀਆ ਨਿਭਾਅ ਹੋ ਰਿਹਾ ਨਾ, ਤਾਂ ਪਰਿਵਾਰ ਦੇ ਵਿੱਚ ਵੀ ਕਦੇ ਕਿਸੇ ਦੇ ਕੋਲ ਇਹ ਗੱਲ ਦਾ ਜ਼ਿਕਰ ਨਾ ਕਰਿਆ ਕਰੋ ਕਿ ਵੀ ਸਾਡੀ ਆਪਸ ਦੇ ਵਿੱਚ ਬੜੀ ਵਧੀਆ ਨਿਭ ਰਹੀ ਹੈ, ਮਤਲਬ ਰਿਸ਼ਤੇਦਾਰਾਂ ਦੇ ਕੋਲ ਵੀ ਇਹ ਗੱਲ ਨਾ ਕਰਿਆ ਕਰੋ। ਕਿਉਂਕਿ ਕਹਿੰਦੇ ਕਿ ਮੈਂ ਉਹਨਾਂ ਨੇ ਇਹ ਗੱਲ ਮਹਿਸੂਸ ਕੀਤੀ ਕਿ ਜੇ ਉਹ ਸਭ ਨੂੰ ਇਹੀ ਕਹਿ ਕੇ ਰੱਖਦੇ ਆ ਨਾ ਕਿ ਵੀ ਹਾਂ ਠੀਕ ਹੈ, ਹਸਬੈਂਡ ਜੋ ਕਰ ਰਹੇ ਨੇ ਮੈਨੂੰ ਤਾਂ ਪਤਾ ਹੀ ਨਹੀਂ, ਮੈਨੂੰ ਪੁੱਛਦੇ ਨਹੀਂ ਹੈਗੇ ਉਹ ਅੱਜ ਕੱਲ੍ਹ, ਹਨਾ, ਕੀ ਕਰਦੇ ਨੇ, ਉਹਨਾਂ ਦੀ ਆਪਣੀ ਲਾਈਫ ਹੈ। ਉਹ ਕਹਿੰਦੇ ਫਿਰ ਫਿਰ ਮੈਂ ਦੇਖਿਆ ਵੀ ਰਿਸ਼ਤੇਦਾਰ ਬੜੇ ਖੁਸ਼ ਰਹਿੰਦੇ ਆ ਵੀ ਹਾਂ, ਉਹ ਕਹਿੰਦੇ ਕਿ ਫਿਰ ਮੇਰੇ ਨਾਲ ਵੀ ਠੀਕ ਰਹਿੰਦੇ ਨੇ ਵੀ ਹਾਂ ਠੀਕ ਹੈ, ਵੀ ਤੇਰੀ ਤਾਂ ਵਿਚਾਰੀ ਦੀ ਕੋਈ ਕਦਰ ਨਹੀਂ ਹੈਗੀ ਘਰ ਦੇ ਵਿੱਚ। ਇਹੀ ਉਲਟਾ ਕਹਿੰਦੇ ਕਿ ਜਦੋਂ ਇਸ ਤੋਂ ਪਹਿਲਾਂ ਮੈਂ ਕਹਿੰਦੀ ਸੀ ਕਿ ਹਾਂ ਸਭ ਕੁਝ ਵਧੀਆ, ਤਾਂ ਕਹਿੰਦੇ ਕਿ ਲੋਕਾਂ ਦੀਆਂ ਸ਼ਿਕਾਇਤਾਂ ਬੜੀਆਂ ਸੀਗੀਆਂ ਮੇਰੇ ਨਾਲ, ਤੂੰ ਇਹ ਨਹੀਂ ਕਰਦੀ, ਤੂੰ ਉਹ ਨਹੀਂ ਕਰਦੀ, ਹੈ ਨਾ। ਮੈਂ ਇਹ ਚੀਜ਼ ਮਹਿਸੂਸ ਕੀਤੀ ਹੈ ਸੱਚਮੁੱਚ ਕਿ ਬਹੁਤੀ ਵਾਰ ਇਹ ਹੁੰਦਾ ਹੈ ਕਿ ਲੋਕ ਤੁਹਾਨੂੰ ਦੁਖੀ ਹੀ ਦੇਖਣਾ ਚਾਹੁੰਦੇ ਨੇ। ਸੋ ਆਪਣੇ ਕਦੇ ਵੀ ਰਿਲੇਸ਼ਨਸ਼ਿਪ ਬਾਰੇ ਨਾ ਕਿਸੇ ਨਾਲ ਕੁਝ ਵੀ ਡਿਸਕਸ ਨਾ ਕਰਿਆ ਕਰੋ। ਦੂਜੀ ਗੱਲ, ਤੁਸੀਂ ਅੱਜ ਕਿਸੇ ਨੂੰ ਦੱਸ ਰਹੇ ਹੋ ਕਿ ਮੈਂ ਤਾਂ ਆਪਣੇ ਰਿਸ਼ਤੇ ਦੇ ਵਿੱਚ ਬਹੁਤ ਵਧੀਆ, ਹਨਾ, ਬਹੁਤ ਸਹੀ ਹੈ ਸਭ ਕੁਝ, ਠੀਕ ਹੈ। ਹੁਣ ਜ਼ਿੰਦਗੀ ਹੈ, ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਨੇ, ਕਈ ਵਾਰ ਲੜਾਈਆਂ ਵੀ ਹੋ ਜਾਂਦੀਆਂ, ਘਰਾਂ ਦੇ ਵਿੱਚ ਕਲੇਸ਼ ਵੀ ਹੋ ਜਾਂਦੇ ਆ। ਕੱਲ੍ਹ ਤੁਹਾਡੀ ਕੋਈ ਪ੍ਰੋਬਲਮ ਹੋਊਗੀ, ਹਨਾ, ਫਿਰ ਤੁਸੀਂ ਕਿਸੇ ਨੂੰ ਕਹੋਗੇ, ਪਰੇਸ਼ਾਨ ਹੋਵੋਗੇ, ਤਾਂ ਕਈ ਵਾਰ ਬੰਦਾ ਪਰੇਸ਼ਾਨੀ ਦੇ ਵਿੱਚ ਕਿਸੇ ਨਾਲ ਆਪਣਾ ਦੁੱਖ ਸਾਂਝਾ ਕਰ ਲੈਂਦਾ। ਤੁਸੀਂ ਕਿਸੇ ਨੂੰ ਆਪਣੀ ਸਮੱਸਿਆ ਦੱਸੋਗੇ, ਹਨਾ, ਅਗਲੇ ਨੇ ਕਹਿਣਾ ਲੈ ਉਸ ਦਿਨ ਤਾਂ ਜਿਹੜੀਆਂ ਗੱਲਾਂ ਕਰਦਾ ਸੀ, ਹਨਾ, ਵੀ ਸਾਡਾ ਤਾਂ ਰਿਸ਼ਤਾ ਹੀ ਬੜਾ ਵਧੀਆ, ਅੱਜ ਨਿਕਲ ਗਈ ਸਾਰੀ ਹਵਾ। ਸੋ ਲੋਕ ਨਾ ਤੁਹਾਡੀਆਂ ਉਹਨਾਂ ਗੱਲਾਂ ਦਾ ਮਜ਼ਾਕ ਬਣਾਉਂਦੇ ਨੇ, ਤੁਹਾਡੇ ਉਹਨਾਂ ਪਲਾਂ ਦਾ ਲੋਕ ਮਜ਼ਾਕ ਉਡਾਉਂਦੇ ਆ, ਕਿਉਂਕਿ ਕੁਝ ਚੀਜ਼ਾਂ ਐਵੇਂ ਦੀਆਂ ਹੋ ਜਾਂਦੀਆਂ ਨਾ ਜਿਨ੍ਹਾਂ ਬਾਰੇ ਅਸੀਂ ਸਹਿਜ ਸੁਭਾਅ ਕੀਤੇ ਅੰਦਾਜ਼ਾ ਹੀ ਨਹੀਂ ਲਾਉਂਦੇ ਹੁੰਦੇ। ਮੈਂ ਇੱਕ ਆਪਣਾ ਐਕਸਪੀਰੀਅੰਸ ਤੁਹਾਡੇ ਨਾਲ ਸਾਂਝਾ ਕਰਦੀ ਹਾਂ। ਖੈਰ ਇਸ ਗੱਲ ਦਾ ਇਸ ਗੱਲ ਦੇ ਨਾਲ ਕੋਈ ਸੰਬੰਧ ਨਹੀਂ ਹੈ, ਪਰ ਫਿਰ ਵੀ ਮੈਂ ਤੁਹਾਨੂੰ ਦੱਸਦੀ ਹਾਂ ਕਿ ਅੱਜ ਤੋਂ ਨਾ ਅੱਜ ਤੋਂ ਪੰਜ ਤੋਂ ਛੇ ਸਾਲ ਪਹਿਲਾਂ ਮੈਂ ਇੱਕ ਆਪਣੇ ਬਹੁਤ ਕਰੀਬੀ ਰਿਸ਼ਤੇ ਨੂੰ ਖੋਇਆ ਤੇ ਅਸੀਂ ਉਸ ਚੀਜ਼ ਬਾਰੇ ਤਿਆਰ ਨਹੀਂ ਹੁੰਦੇ, ਹੈ ਨਾ। ਕੁਝ ਵੀ ਹੋ ਜਾਏ, ਜਦੋਂ ਸਾਡਾ ਕੋਈ ਬਹੁਤ ਅਜੀਜ਼ ਇਸ ਦੁਨੀਆ ਤੋਂ ਜਾਂਦਾ ਤਾਂ ਅਸੀਂ ਉਸ ਚੀਜ਼ ਬਾਰੇ ਤਿਆਰ ਨਹੀਂ ਹੁੰਦੇ ਕਿ ਐਵੇਂ ਦਾ ਕੁਝ ਹੋ ਜਾਊਗਾ। ਤੇ ਮੈਂ ਆਪਣੇ ਇੱਕ ਬਹੁਤ ਕਰੀਬੀ ਰਿਸ਼ਤੇ ਨੂੰ ਖੋਇਆ, ਜਿਹਦੀ ਕੋਈ ਜਾਣ ਦੀ ਉਮਰ ਵੀ ਨਹੀਂ ਸੀ, ਉਸ ਤਰ੍ਹਾਂ ਦਾ ਮੌਕਾ ਸੀ। ਤੇ ਜਿਵੇਂ ਘਰੇ ਕੋਈ ਲੋਕੀ ਅਫਸੋਸ ਕਰਨ ਆਉਂਦੇ ਆ, ਹੈ ਨਾ, ਸਾਰੇ ਲੋਕੀ ਉਹਨਾਂ ਦਿਨਾਂ ਦੇ ਵਿੱਚ, ਤੇ ਮੈਨੂੰ ਬੜੀ ਹੈਰਾਨੀ ਹੋਈ ਕਿ ਬਾਅਦ ਦੇ ਵਿੱਚ ਮੈਂ ਕਿਸੇ ਦੋ ਔਰਤਾਂ ਦੇ ਮੂੰਹੋਂ ਇਹ ਸੁਣਿਆ ਸੀ ਕਿ ਜਿਸ ਵੇਲੇ ਉਹ ਰੋ ਰਹੀ ਸੀ, ਉਹ ਸਾਡੇ ਵੱਲ ਮੂੰਹ ਕਰਕੇ ਨਹੀਂ ਰੋਈ। ਲੋਕ ਤੁਹਾਡੇ ਰੋਂਦਿਆਂ ਦੇ ਮੂੰਹ ਵੀ ਵੇਖਦੇ ਨੇ ਕਿ ਤੁਸੀਂ ਕਿੱਧਰ ਨੂੰ ਮੂੰਹ ਕਰਕੇ ਰੋਂਦੇ ਹੋ। ਇਹ ਨਾ ਬਹੁਤ ਸੁਣਨ ਦੇ ਵਿੱਚ ਬਹੁਤ ਅਜੀਬ ਲੱਗਦਾ। ਮੈਨੂੰ ਇਸ ਚੀਜ਼ ਨੇ ਬਹੁਤ ਡੂੰਘੀ ਸੱਟ ਮੇਰੇ ਦਿਲ ਤੇ ਮਾਰੀ ਸੀ ਉਸ ਵੇਲੇ, ਤੇ ਮੈਨੂੰ ਲੱਗਿਆ ਕਿ ਫਿਰ ਅਜਿਹੇ ਲੋਕ ਸ਼ਾਇਦ ਮੇਰੇ ਕੋਲ ਨਾ ਹੀ ਆਉਂਦੇ ਤਾਂ ਚੰਗਾ ਹੁੰਦਾ, ਹੈ ਨਾ। ਪਰ ਹਰ ਜਿਹੜਾ ਬੁਰਾ ਇਨਸਾਨ ਹੈ, ਉਹ ਵੀ ਤੁਹਾਨੂੰ ਬਹੁਤ ਕੁਝ ਸਿਖਾਉਣ ਲਈ ਤੁਹਾਡੀ ਜ਼ਿੰਦਗੀ ਦੇ ਵਿੱਚ ਆਉਂਦੇ ਨੇ ਲੋਕ। ਸੋ ਕਦੇ ਵੀ ਕਿਸੇ ਨਾਲ ਆਪਣੇ ਦੁੱਖ ਤਕਲੀਫ ਵੀ, ਅੱਜ ਦਾ ਉਹ ਸਮਾਂ ਕਿ ਤੁਸੀਂ ਨਾ ਕਿਸੇ ਨਾਲ ਸਾਂਝੇ ਕਰਿਆ ਕਰੋ। ਤੇ ਖਾਸ ਕਰਕੇ ਨਾ ਜੇ ਤੁਹਾਡਾ ਮਤਲਬ ਤੁਹਾਡਾ ਰਿਲੇਸ਼ਨ ਵਧੀਆ ਚੱਲ ਰਿਹਾ, ਪਰਸਨਲ ਲਾਈਫ ਤਾਂ ਜਿੰਨੀ ਲੋਕਾਂ ਤੋਂ ਲੁਕੋ ਕੇ ਰੱਖ ਸਕਦੇ ਹੋ ਓਨੀ ਲੁਕੋ ਕੇ ਰੱਖੋ। ਪੰਜਵੀਂ ਗੱਲ, ਕਦੇ ਵੀ ਆਪਣੀ ਲਾਈਫ ਦੇ ਸੀਕ੍ਰੇਟਸ ਕਿਸੇ ਨੂੰ ਨਾ ਦੱਸੋ। ਹਰ ਬੰਦੇ ਦੀ ਲਾਈਫ ਦੇ ਕੁਝ ਸੀਕ੍ਰੇਟਸ ਹੁੰਦੇ ਨੇ। ਕਈ ਵਾਰ ਬਹੁਤ ਸਾਰੀਆਂ ਗੱਲਾਂ ਇਸ ਤਰ੍ਹਾਂ ਦੀਆਂ ਹੁੰਦੀਆਂ, ਪਰਿਵਾਰਾਂ ਦੀਆਂ ਖਾਸ ਕਰਕੇ, ਜਿਹੜੀਆਂ ਅਸੀਂ ਚੁੱਪ ਧਾਰੀ ਹੁੰਦੀ ਹੈ, ਤੇ ਜੇ ਉਹ ਚੁੱਪ ਬਰਕਰਾਰ ਰਹੇ ਤਾਂ ਹੀ ਜ਼ਿੰਦਗੀ ਸੋਹਣੀ ਹੁੰਦੀ ਹੈ, ਤਾਂ ਹੀ ਜ਼ਿੰਦਗੀ ਜਿਹੜੀ ਹੈ ਚੰਗੀ ਹੁੰਦੀ ਹੈ, ਹੈ ਨਾ। ਹੁਣ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦੱਸਦੀ ਹਾਂ। ਅਸੀਂ ਸਾਰੇ ਘਰਾਂ ਪਰਿਵਾਰਾਂ ਵਾਲੇ ਹਾਂ ਤੇ ਘਰ ਦੇ ਵਿੱਚ ਸਭ ਤੋਂ ਜ਼ਿਆਦਾ ਸਮੱਸਿਆਵਾਂ ਕਿਹਦੀਆਂ ਹੁੰਦੀਆਂ? ਉਹ ਕਿਸੇ ਵੀ ਪੱਖ ਤੋਂ ਲਾ ਲਓ, ਦਰਾਣੀਆਂ ਜਠਾਣੀਆਂ ਦੀਆਂ ਹੁੰਦੀਆਂ, ਸੱਸ ਨੂੰਹਾਂ ਦੀਆਂ ਹੁੰਦੀਆਂ, ਹੈ ਨਾ। ਬੰਦੇ ਤਾਂ ਇਹਨਾਂ ਗੱਲਾਂ 'ਚ ਛੇਤੀ ਇਨਵੋਲਵ ਹੀ ਨਹੀਂ ਹੁੰਦੇ, ਹੈ ਨਾ। ਹਰ ਘਰ ਦੀ, ਮੰਨ ਲਓ ਮੈਂ ਤੁਹਾਨੂੰ ਆਪਣੇ ਘਰ ਦੀ ਇੱਕ ਐਗਜ਼ਾਮਪਲ ਦੇ ਦਿੰਦੀ ਹਾਂ, ਠੀਕ ਹੈ, ਕਿ ਮੇਰਾ ਭਰਾ ਭਰਜਾਈ ਨੇ ਤੇ ਮੇਰੇ ਮਦਰ ਨੇ, ਬਹੁਤ ਹਰ ਘਰ ਦੀ ਕਹਾਣੀ ਹੈ। ਮਦਰ ਦੀਆਂ ਆਪਣੀ ਜਿਹੜੀ ਹੈ ਸੱਸ ਹੈ, ਉਹਦੀਆਂ ਆਪਣੀ ਨੂੰਹ ਨੂੰ ਲੈ ਕੇ ਬਹੁਤ ਸਾਰੀਆਂ ਸ਼ਿਕਾਇਤਾਂ ਹੁੰਦੀਆਂ, ਨੂੰਹ ਦੀਆਂ ਆਪਣੀ ਸੱਸ ਨੂੰ ਲੈ ਕੇ ਬਹੁਤ ਸਾਰੀਆਂ ਸ਼ਿਕਾਇਤਾਂ ਹੁੰਦੀਆਂ। ਤੇ ਇੱਕ ਜਿਹੜੀ ਕੁੜੀ ਹੁੰਦੀ ਹੈ ਜਾਂ ਜਿਹੜੀ ਇੱਕ ਨਣਦ ਹੁੰਦੀ ਹੈ, ਹਨਾ, ਉਹਨੇ ਆਪਣੀ ਮਾਂ ਦੀਆਂ ਵੀ ਸੁਣਨੀਆਂ ਹੁੰਦੀਆਂ, ਉਹਨੇ ਆਪਣੇ ਭਰਾ ਭਰਜਾਈ ਦੀਆਂ ਵੀ ਸੁਣਨੀਆਂ ਹੁੰਦੀਆਂ। ਬਹੁਤ ਸਾਰੀਆਂ ਗੱਲਾਂ ਅਸੀਂ ਸੁਣ ਕੇ ਨਾ ਜੇ ਚੁੱਪ ਕਰ ਜਾਈਏ, ਉਹਨਾਂ ਤੇ ਪਰਦੇ ਹੀ ਬਣੇ ਰਹਿਣ, ਤਾਂ ਉਹ ਚੰਗੇ ਹੁੰਦੇ ਆ ਦੋਵੇਂ ਪਾਸੇ ਲਈ। ਜਿਹੜੇ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ ਰਿਸ਼ਤਿਆਂ ਦੇ ਵਿੱਚ, ਘਰ ਪਰਿਵਾਰ ਦੇ ਵਿੱਚ ਨਾ ਜਿਹੜੀ ਸਹਿਜਤਾ ਦੇ ਨਾਲ ਉਹ ਬਹੁਤ ਸੋਹਣੇ ਰਿਸ਼ਤੇ ਨਿਭ ਜਾਂਦੇ ਆ। ਕਿਉਂਕਿ ਦੇਖੋ, ਜੇ ਤੁਹਾਨੂੰ ਕੋਈ ਆਪਣੀ ਗੱਲ ਦੱਸ ਰਿਹਾ ਨਾ, ਤੁਹਾਡੇ ਤੇ ਬਹੁਤ ਭਰੋਸਾ ਕਰਕੇ ਆਪਣੀ ਗੱਲ ਦੱਸ ਰਿਹਾ ਹੈ ਨਾ, ਤਾਂ ਫਿਰ ਉਹਨਾਂ ਗੱਲਾਂ ਨੂੰ ਜੇ ਦੋਵੇਂ ਪਾਸੇ ਦੇ ਪਰਦੇ ਬਰਕਰਾਰ ਰਹਿਣ, ਉਹ ਠੀਕ ਹੁੰਦੇ ਨੇ। ਹੁਣ ਤੁਸੀਂ ਕਿਸੇ ਨੂੰ ਆਪਣੀ ਗੱਲ ਦੱਸ ਰਹੇ ਹੋ, ਕਿਸੇ ਨਾਲ ਵੀ ਤੁਸੀਂ ਆਪਣੀ ਲਾਈਫ ਦਾ ਕੋਈ ਵੀ ਸੀਕ੍ਰੇਟ ਸ਼ੇਅਰ ਕਰ ਲਿਆ, ਠੀਕ ਹੈ। ਹੁਣ ਤੁਸੀਂ ਉਹ ਸੀਕ੍ਰੇਟ ਚਾਹੇ ਆਪਣੇ ਕਿਸੇ ਐਵੇਂ ਦੇ ਬੰਦੇ ਨੂੰ ਹੀ ਦੱਸਿਆ ਜਿਹਦੇ ਤੋਂ ਤੁਹਾਨੂੰ ਲੱਗ ਰਿਹਾ ਕਿ ਇਹ ਬਹੁਤ ਭਰੋਸੇਯੋਗ ਹੈ, ਇਹਨੇ ਮੇਰਾ ਕਦੇ ਭਰੋਸਾ ਨਹੀਂ ਤੋੜਨਾ, ਪਰ ਜੇ ਉਹਨੇ ਤੋੜਤਾ ਤੁਹਾਡਾ ਭਰੋਸਾ, ਹੈ ਨਾ, ਸਿਰਫ ਉਹ ਤੁਹਾਡਾ ਭਰੋਸਾ ਨਹੀਂ ਟੁੱਟਣਾ ਹੈਗਾ, ਜਿਹਨੇ ਤੁਹਾਡੇ ਤੇ ਭਰੋਸਾ ਕੀਤਾ ਉਹਦਾ ਵੀ ਨਾਲ ਹੀ ਟੁੱਟ ਜਾਣਾ। ਘਰ ਦੇ ਵਿੱਚ ਖਿਲਾਰਾ ਪੈ ਜਾਊਗਾ, ਘਰ ਟੁੱਟ ਜਾਣਗੇ।
ਬਹੁਤ ਸਾਰੀਆਂ ਐਵੇਂ ਦੀਆਂ ਪ੍ਰੋਫੈਸ਼ਨਲ ਸੀਕ੍ਰੇਟਸ ਹੁੰਦੇ ਆ ਜਿਹੜੇ ਜਿਸ ਥਾਂ ਦੇ ਉੱਤੇ ਅਸੀਂ ਕੰਮ ਕਰ ਰਹੇ ਹੁੰਦੇ ਆ, ਉੱਥੇ ਵੀ ਬਹੁਤ ਸਾਰੀਆਂ ਚੀਜ਼ਾਂ ਐਵੇਂ ਦੀਆਂ ਹੁੰਦੀਆਂ ਜਿਹੜੀਆਂ ਕਈ ਵਾਰ ਸੀਨੀਅਰਸ ਤੁਹਾਡੇ ਨਾਲ ਡਿਸਕਸ ਕਰ ਲੈਂਦੇ ਆ ਤੇ ਤੁਸੀਂ ਉਹਨਾਂ ਗੱਲਾਂ ਨੂੰ ਲੈ ਕੇ ਚੁੱਪ ਰਹਿਣਾ ਹੁੰਦਾ, ਠੀਕ ਹੈ। ਬਹੁਤ ਸਾਰੀਆਂ ਐਵੇਂ ਦੀਆਂ ਕੰਮਕਾਜੀ ਸਮੱਸਿਆਵਾਂ ਹੁੰਦੀਆਂ ਨੇ ਜਿਨ੍ਹਾਂ ਦੇ ਬਾਰੇ 'ਚ ਜੇ ਅਸੀਂ ਚੁੱਪੀ ਬਰਕਰਾਰ ਰੱਖੀਏ ਤਾਂ ਉਹ ਠੀਕ ਹੁੰਦੀ ਹੈ। ਜੇ ਤੁਹਾਨੂੰ ਕੋਈ ਸੀਕ੍ਰੇਟ ਪਤਾ ਲੱਗ ਗਿਆ ਤਾਂ ਚੁੱਪ ਕਰ ਜਾਓ, ਹਨਾ। ਤੁਸੀਂ ਉਸ ਚੀਜ਼ ਨੂੰ, ਜੇ ਸੀਕ੍ਰੇਟ ਨੂੰ ਕਿਸੇ ਨਾਲ ਸ਼ੇਅਰ ਕਰ ਲਿਆ, ਹਨਾ, ਤਾਂ ਫਿਰ ਤਾਂ ਉਹ ਸੀਕ੍ਰੇਟ ਰਹਿਣਾ ਹੀ ਨਹੀਂ। ਸਿਆਣੇ ਕਹਿੰਦੇ ਹੁੰਦੇ ਸੀ ਨਾ ਕਿ ਬੁੱਕਲ ਦੇ ਵਿੱਚ ਗੁੜ ਭੰਨਣਾ। ਬਹੁਤ ਸਾਰੀਆਂ ਚੀਜ਼ਾਂ ਜੇ ਅਸੀਂ ਚੁੱਪਚਾਪ ਰਹੀਏ, ਅਸੀਂ ਪਰਦੇ ਦੇ ਵਿੱਚ ਹੀ ਰੱਖੀਏ ਨਾ, ਉਹ ਤਾਂ ਹੀ ਠੀਕ ਰਹਿੰਦੀਆਂ। ਸੋ ਉਹਨਾਂ ਪਰਦਿਆਂ ਨੂੰ ਅਸੀਂ ਬਰਕਰਾਰ ਰਹਿਣ ਦਿਆ ਕਰੀਏ। ਅਖੀਰਲੀ ਗੱਲ, ਜੇ ਤੁਹਾਡਾ ਕਿਸੇ ਰਿਸ਼ਤੇਦਾਰ ਦੇ ਨਾਲ ਕੋਈ ਤਕਰਾਰ ਹੋ ਗਿਆ, ਕੋਈ ਰੌਲਾ ਤੁਹਾਡਾ ਪੈ ਗਿਆ, ਤਾਂ ਕਦੇ ਵੀ ਇਹ ਗੱਲ ਨਾ ਕਿਸੇ ਹੋਰ ਦੇ ਨਾਲ ਸ਼ੇਅਰ ਨਾ ਕਰਿਓ, ਕਿਉਂਕਿ ਲੋਕ ਐਵੇਂ ਦੇ ਹੁੰਦੇ ਆ ਜਿਨ੍ਹਾਂ ਨੇ ਤੁਹਾਡੀ ਗੱਲ ਸੁਣ ਕੇ ਤੁਹਾਡੀ ਉਸ ਗੱਲ ਦੇ ਵਿੱਚ ਫੇਰ ਉਹੀ ਦੋ ਚਾਰ ਗੱਲਾਂ ਹੋਰ ਰਲਾ ਕੇ ਉਸ ਰਿਸ਼ਤੇਦਾਰ ਨੂੰ ਕਹਿ ਦੇਣੀਆਂ ਹੁੰਦੀਆਂ। ਜਾਂ ਜੇ ਤੁਹਾਡੀ ਕਿਸੇ ਰਿਸ਼ਤੇਦਾਰ ਨਾਲ ਬਹੁਤ ਵਧੀਆ ਨਿਭ ਰਹੀ ਹੈ ਨਾ, ਤਾਂ ਵੀ ਚੁੱਪ ਰਿਹਾ ਕਰੋ, ਕਿਉਂਕਿ ਬਹੁਤ ਸਾਰੇ ਲੋਕ ਐਵੇਂ ਦੇ ਹੁੰਦੇ ਨੇ ਜਿਹੜੇ ਜਦੋਂ ਤੁਹਾਡੀ ਕਿਸੇ ਰਿਸ਼ਤੇਦਾਰ ਨਾਲ ਬਣ ਰਹੀ ਹੁੰਦੀ ਹੈ ਤਾਂ ਉਸ ਵੇਲੇ ਤੱਕ ਉਹ ਰਿਸ਼ਤੇਦਾਰ ਵੀ ਬੁਰਾ ਹੁੰਦਾ ਤੇ ਤੁਸੀਂ ਵੀ ਬੁਰੇ ਹੁੰਦੇ ਹੋ, ਕਿਉਂਕਿ ਤੁਸੀਂ ਆਪਸ ਦੇ ਵਿੱਚ ਵਰਤ ਰਹੇ ਹੁੰਦੇ ਹੋ। ਜਦੋਂ ਹੁਣ ਉਹ ਕੀ ਹੁੰਦਾ ਕਿ ਫਿਰ ਉਹਨਾਂ ਨੇ ਤੁਹਾਨੂੰ ਨਾ ਨੈਗੇਟਿਵ ਗੱਲਾਂ ਤੁਹਾਡੇ ਕੋਲ ਕਰਨੀਆਂ ਸ਼ੁਰੂ ਕਰ ਦੇਣੀਆਂ ਹੁੰਦੀਆਂ, ਤੇ ਜੇ ਤੁਸੀਂ ਉਹਨਾਂ ਗੱਲਾਂ ਦੇ ਵਿੱਚ ਆ ਗਏ ਇੱਕ ਵਾਰ, ਤੁਸੀਂ ਉਹ ਰਿਸ਼ਤੇਦਾਰ ਨਾਲ ਵਿਗਾੜ ਪਾ ਲਿਆ, ਫਿਰ ਅਗਲਾ ਹੁਣ ਉਸ ਰਿਸ਼ਤੇਦਾਰ ਨਾਲ ਵਰਤ ਰਿਹਾ ਹੋਊਗਾ, ਠੀਕ ਹੈ, ਤੇ ਫਿਰ ਉਹ ਰਿਸ਼ਤੇਦਾਰ ਵੀ ਚੰਗਾ, ਤੁਸੀਂ ਵੀ, ਉਹ ਬੰਦਾ ਵੀ ਚੰਗਾ ਜਿਹੜਾ ਵਰਤ ਰਿਹਾ, ਉਹ ਰਿਸ਼ਤੇਦਾਰ ਵੀ ਚੰਗਾ, ਠੀਕ ਹੈ। ਤੁਸੀਂ ਮੂਰਖ ਹੋ ਕਿਉਂਕਿ ਤੁਸੀਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆਏ। ਸੋ ਇਹ ਗਲਤੀਆਂ ਕਦੇ ਨਾ ਕਰਿਆ ਕਰੋ। ਤੁਹਾਡਾ ਕਿਸੇ ਨਾਲ ਕੋਈ ਤਕਰਾਰ ਹੈ, ਕੋਈ ਬਹਿਸ ਹੈ, ਇਹਨਾਂ ਮਸਲਿਆਂ ਨੂੰ ਜਾਂ ਤਾਂ ਆਪਣੇ ਤੱਕ ਹੀ ਰੱਖਿਆ ਕਰੋ ਜਾਂ ਫਿਰ ਇਸ ਢੰਗ ਨਾਲ ਸੁਲਝਾਉਣ ਦੀ ਕੋਸ਼ਿਸ਼ ਕਰਿਆ ਕਰੋ ਕਿ ਸਾਹਮਣੇ ਜਿਸ ਬੰਦੇ ਨਾਲ ਸਮੱਸਿਆ ਹੈ ਬੇਸ਼ੱਕ ਉਸ ਬੰਦੇ ਨਾਲ ਕੋਈ ਗੱਲ ਕਰ ਲਓ। ਹੁਣ ਚਾਹੇ ਤੁਹਾਡੇ ਪਰਿਵਾਰਕ ਮਸਲਾ ਹੈ, ਚਾਹੇ ਤੁਹਾਡਾ ਆਫਿਸ ਦੇ ਵਿੱਚ ਕਿਸੇ ਨਾਲ ਕੋਈ ਇਸ਼ੂ ਹੈ, ਜਿਸ ਬੰਦੇ ਨਾਲ ਪ੍ਰੋਬਲਮ ਹੈਗੀ ਹੈ ਨਾ, ਸਿੱਧੀ ਉਹਦੇ ਨਾਲ ਹੀ ਗੱਲ ਕਰੋ। ਵਿੱਚ ਵਿਚੋਲੇ ਪਾਉਣੇ ਬੰਦ ਕਰ ਦਿਓ, ਕਿਉਂਕਿ ਜਿਹੜੇ ਵਿੱਚ ਵਿਚੋਲੇ ਹੁੰਦੇ ਆ ਨਾ, ਇਹਨਾਂ ਨੇ ਆਪਣੀਆਂ ਪ੍ਰੋਬਲਮਸ ਵੀ ਵਿੱਚ ਮਿਲਾ ਕੇ ਅਗਲੇ ਨੂੰ ਦੱਸਣੀਆਂ ਹੁੰਦੀਆਂ ਤੁਹਾਡਾ ਨਾਮ ਲੈ ਕੇ, ਤੇ ਫਿਰ ਇਹ ਚੀਜ਼ਾਂ ਤੁਹਾਡੇ ਰਿਸ਼ਤੇ ਵੀ ਖਰਾਬ ਕਰਦੀਆਂ, ਤੁਹਾਡੀ ਕੰਮਕਾਰ ਵਾਲੀ ਥਾਂ ਦਾ ਮਾਹੌਲ ਵੀ ਖਰਾਬ ਕਰਦੀਆਂ। ਮੰਨ ਲਓ ਹੁਣ ਤੁਹਾਨੂੰ ਤੁਹਾਡੇ ਸੀਨੀਅਰ ਤੋਂ, ਤੁਹਾਡੇ ਬੌਸ ਤੋਂ ਕੋਈ ਦਿੱਕਤ ਹੈ, ਠੀਕ ਹੈ, ਤੁਸੀਂ ਇਹੀ ਗੱਲ ਸਿੱਧੀ ਕਹੋਗੇ ਕਿ ਸਰ ਜਾਂ ਮੈਮ, ਇਹ ਗੱਲ ਜਿਹੜੀ ਹੈ, ਮੈਂ ਇਸ ਗੱਲ ਬਾਰੇ ਇਹ ਰਾਏ ਰੱਖਦਾ, ਮੇਰਾ ਪੱਖ ਇਹ ਹੈ, ਠੀਕ ਹੈ, ਮੈਂ ਤੁਹਾਡੀ ਉਸ ਦਿਨ ਵਾਲੀ ਗੱਲ ਮੈਨੂੰ ਬਹੁਤੀ ਸਹੀ ਨਹੀਂ ਲੱਗੀ, ਹੈ ਨਾ। ਤੁਸੀਂ ਆਪਣੇ ਢੰਗ ਨਾਲ ਗੱਲ ਕਹੀ, ਹੈ ਨਾ, ਉਹਨਾਂ ਤੱਕ ਇਹ ਗੱਲ ਪਹੁੰਚੀ, ਹੋ ਸਕਦਾ ਤੁਹਾਡੀ ਗੱਲ ਤੇ ਗੌਰ ਵੀ ਕਰਨ, ਤੇ ਜੇ ਨਾ ਕੀਤਾ ਤਾਂ ਫਿਰ ਤਾਂ ਜੋ ਸਥਿਤੀ ਹੈਗੀ ਆ ਉਹ ਹੈਗੀ ਆ, ਪਰ ਉਹਨਾਂ ਤੱਕ ਇੱਕ ਸੁਨੇਹਾ ਤਾਂ ਪਹੁੰਚਿਆ ਨਾ, ਠੀਕ ਹੈ। ਹੁਣ ਤੁਸੀਂ ਇਹੀ ਗੱਲ ਕਿਸੇ ਹੋਰ ਨਾਲ ਕੀਤੀ ਤੇ ਅਗਲੇ ਨੇ ਕੀ ਕਹਿਣਾ ਵੀ ਫਲਾਣਾ ਬੰਦਾ ਜੀ ਤੁਹਾਡੀ ਇਸ ਗੱਲ ਬਾਰੇ ਮੈਨੂੰ ਐਂ ਕਹਿੰਦਾ ਸੀ, ਠੀਕ, ਉੱਥੇ ਕੀ ਹੋਊਗਾ? ਸਮੱਸਿਆ ਵੱਧ ਜਾਊਗੀ। ਸੋ ਕਦੇ ਵੀ ਆਪਣੀਆਂ ਪ੍ਰੋਬਲਮਸ ਜਿਹੜੀਆਂ ਨਾ, ਉਹ ਜੇ ਤੁਹਾਨੂੰ ਚਾਹੇ ਤੁਹਾਡੇ ਪਰਸਨਲ ਰਿਲੇਸ਼ਨਸ਼ਿਪ ਦੇ ਵਿੱਚ ਆ ਰਹੀ ਹੈ, ਰਿਸ਼ਤੇਦਾਰਾਂ ਨਾਲ ਆ ਰਹੀ ਹੈ, ਚਾਹੇ ਆਫਿਸ ਦੇ ਵਿੱਚ ਆ ਰਹੀ ਹੈ, ਕਦੇ ਕਿਸੇ ਨਾਲ ਇਹ ਗੱਲਾਂ ਸ਼ੇਅਰ ਨਾ ਕਰਿਆ ਕਰੋ। ਸੋ ਇਹ ਉਹ ਚੀਜ਼ਾਂ ਜਿਹੜੀਆਂ ਤੁਸੀਂ ਜੇ ਕਿਸੇ ਨਾਲ ਨਾ ਸਾਂਝੀਆਂ ਕਰੋਗੇ ਤਾਂ ਤੁਸੀਂ ਸੁਖੀ ਰਹੋਗੇ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਹੈ। ਪ੍ਰੋਗਰਾਮ ਤੁਹਾਨੂੰ ਕਿਵੇਂ ਦਾ ਲੱਗਿਆ, ਇਹਦੇ ਬਾਰੇ ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ ਤੇ ਜੇਕਰ ਹਾਲੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ Randeep Pandher official ਨੂੰ ਵੀ ਸਬਸਕ੍ਰਾਈਬ ਕਰ ਲਿਓ। ਇਸ ਦੇ ਨਾਲ ਹੀ ਅੱਜ ਦੇ ਪ੍ਰੋਗਰਾਮ ਦਾ ਵੇਲਾ ਮੁੱਕਦਾ ਹੈ। ਹੁਣ ਦਿਓ ਇਜਾਜ਼ਤ।